ਹੁਸੈਨੀਵਾਲਾ ਉਹ ਥਾਂ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਸਾਥੀ ਰਾਜਗੁਰੂ ਅਤੇ ਸੁਖਦੇਵ ਤਿੰਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉੱਨੀ ਸੌ ਸੰਤਾਲੀ ਤੋਂ ਪੰਦਰਾਂ ਸਾਲ ਬਾਅਦ ਉੱਨੀ ਸੌ ਇਕਾਹਠ ਦੇ ਵਿੱਚ ਆ ਕੇ ਇਹਨੂੰ ਭਾਰਤ ਵਾਲੇ ਪਾਸੇ ਲਿਆਂਦਾ ਗਿਆ ਤੇ ਉਹਦੇ ਬਦਲੇ ਦੇ ਵਿੱਚ ਬਾਰਾਂ ਪਿੰਡ ਪਾਕਿਸਤਾਨ ਨੂੰ ਦਿੱਤੇ ਗਏ ਸੀ। ਕਿੱਥੇ ਉੱਨੀ ਸੌ ਇਕੱਤੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਸਾਲ, ਸ਼ਹਾਦਤ ਦਾ ਸਾਲ, ਤੇ ਕਿੱਥੇ ਉੱਨੀ ਸੌ ਪੈਂਹਠ, ਇੰਨੇ ਵਰਿਆਂ ਦੇ ਬਾਅਦ ਬਟੁਕੇਸ਼ਵਰ ਦੱਤ ਹੋਰਾਂ ਨੂੰ ਇੱਥੇ ਜਿਹੜਾ ਲਿਆ ਕੇ ਉਹਨਾਂ ਦੇ ਨੇੜੇ ਹੀ ਜਿਹੜਾ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਗਈਆਂ ਸੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ ਬੀਬੀ ਵਿਦਿਆਵਤੀ ਜੀ ਨੇ ਵੀ ਇਸ ਗੱਲ ਦੀ ਇੱਛਾ ਪ੍ਰਗਟ ਕੀਤੀ ਸੀ ਕਿ ਜਦੋਂ ਮੇਰੀ ਮੌਤ ਹੋਵੇ, ਮੈਂ ਸਰੀਰ ਛੱਡਾਂ, ਤਾਂ ਉਹਦੇ ਤੋਂ ਬਾਅਦ ਮੇਰੀ ਸਮਾਧੀ ਵੀ ਇੱਥੇ ਹੁਸੈਨੀਵਾਲਾ 'ਚ ਬਣਾਈ ਜਾਵੇ। ਸਾਡੇ ਕੋਲੇ ਪੰਜ ਵੱਡੇ ਲੋਕ, ਪਵਿੱਤਰ ਲੋਕ ਜਿਹੜੇ ਸਾਡੇ ਜੀਵਨ ਨੂੰ ਦਿਸ਼ਾ ਦਿਖਾ ਸਕਦੇ ਆ, ਉਹਨਾਂ ਦੇ ਲਈ ਇਹ ਥਾਂ ਜਿਹੜਾ ਨਿਰਧਾਰਤ ਹੈ, ਪਰ ਸਾਡੇ ਕਦਮ ਇਧਰਲੇ ਪਾਸੇ ਨੂੰ ਨਹੀਂ ਆਉਂਦੇ। ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਪਿਸਤੌਲ ਵਾਲੀ ਫੋਟੋ ਦੇਖ ਲੈਂਦੇ ਹਾਂ ਕਿ ਸ਼ਾਇਦ ਉਹ ਇਕੱਲੇ ਗੋਲੀਆਂ ਚਲਾਉਂਦੇ ਸੀ, ਪਰ ਉਹ ਲੋਕਾਂ ਦੇ ਦਿਮਾਗਾਂ ਨੂੰ ਖੋਲ੍ਹਦੇ ਸੀ। ਅੱਜ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਅੱਜ ਅਸੀਂ ਬੇਨਤੀ ਕਰ ਸਕਦੇ ਹਾਂ, ਆਰ ਟੀ ਆਈ ਪਾ ਸਕਦੇ ਹਾਂ, ਉਹਦੇ ਪਿੱਛੇ ਇਹਨਾਂ ਸ਼ਹੀਦਾਂ ਦੀ ਹੀ ਸਾਰੀ ਜਿਹੜੀ ਹੈ ਉਹ ਕਾਰਜਸ਼ੈਲੀ ਹੈ, ਮਿਹਨਤ ਹੈ, ਸੰਘਰਸ਼ ਹੈ ਤੇ ਕੁਰਬਾਨੀ ਹੈ। ਉਹ ਜੰਗ ਜਿਹੜੀ ਕਦੇ ਵੀ ਨਹੀਂ ਲੱਗਣੀ ਚਾਹੀਦੀ, ਇਹ ਉਹਦੇ ਨਿਸ਼ਾਨ ਨੇ ਇਧਰਲੇ ਪਾਸੇ। ਉਹ ਗੋਲੀਆਂ ਦੇ ਨਾਲ, ਕਿਉਂਕਿ ਉਦੋਂ ਭਾਰਤ ਤੇ ਪਾਕਿਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਲੜਾਈਆਂ ਸਿਆਸੀ ਹੁੰਦੀਆਂ, ਭੁਗਤਣੀਆਂ ਲੋਕਾਂ ਨੂੰ ਪੈਂਦੀਆਂ।
ਥੋੜ੍ਹੇ ਥੋੜ੍ਹੇ ਚਿਰ ਬਾਅਦ ਇਹ ਚੀਜ਼ ਚਲਾਉਂਦੇ ਰਹਿਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਪਤਾ ਚੱਲਦਾ ਰਹੇ, ਉਹਨਾਂ ਦੇ ਪੇਰੈਂਟਸ ਨੂੰ ਪਤਾ ਚੱਲਦਾ ਰਹੇ, ਕਿਉਂਕਿ ਇੰਨਾ ਵੀ ਆਪਾਂ ਆਪਦੀਆਂ ਜ਼ਿੰਮੇਵਾਰੀਆਂ 'ਚ ਖੁੱਭੀਏ ਨਾ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਦਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV, ਮੈਂ parmvir singh ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਸ ਤਰੀਕੇ ਦੀ ਹਾਲਤ ਦੇਸ਼ ਦੀ ਹੈ, ਜਿਸ ਤਰੀਕੇ ਦੀ ਹਾਲਤ ਸੂਬੇ ਦੀ ਹੈ, ਜਿਸ ਤਰੀਕੇ ਦੀਆਂ ਵਿੱਤੀ ਸਥਿਤੀਆਂ ਨੇ, ਜਿਸ ਤਰੀਕੇ ਸਮਾਜ ਦੇ ਵਿੱਚ ਆਪਸ ਦੇ ਵਿੱਚ ਪਾੜਾ ਵੱਧ ਰਿਹਾ, ਜਿਸ ਤਰੀਕੇ ਚੋਣਾਂ ਦਾ ਮਾਹੌਲ ਬਣ ਰਿਹਾ, ਜਿਸ ਤਰੀਕੇ ਲੋਕਤੰਤਰ ਦਾ ਮੌਜੂ ਅੱਜ ਕੱਲ੍ਹ ਉਡਾਇਆ ਜਾ ਰਿਹਾ, ਚਾਹੇ ਉਹ ਸਰਪੰਚੀ ਦੀ ਚੋਣ ਹੋਵੇ ਤੇ ਚਾਹੇ ਲੋਕ ਸਭਾ ਦੇ ਮੈਂਬਰਾਂ ਦੀ ਚੋਣ ਹੋਵੇ, ਕਦੇ-ਕਦੇ ਐਂ ਲੱਗਦਾ ਹੁੰਦਾ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀਆਂ ਜਾਨਾਂ ਵਾਰੀਆਂ, ਸ਼ਹਾਦਤਾਂ ਦਿੱਤੀਆਂ, ਸ਼ਾਇਦ ਅਸੀਂ ਉਹ ਸਾਰੀਆਂ ਚੀਜ਼ਾਂ ਚੇਤੇ ਭੁੱਲ ਗਏ ਹਾਂ। ਜਿਸ ਤਰੀਕੇ ਦੇ ਨਾਲ ਅੱਜ ਲੋਕ ਵੱਖ-ਵੱਖ ਵਰਗਾਂ ਦੇ ਵਿੱਚ ਵੰਡ ਹੋ ਕੇ ਆਪਸ ਦੇ ਵਿੱਚ ਨਫ਼ਰਤਾਂ ਪਾਲ ਰਹੇ ਨੇ, ਆਉਣ ਵਾਲੀ ਪੀੜ੍ਹੀ, ਨਵੀਂ ਪੀੜ੍ਹੀ ਜਿਹੜੀ ਹੈ, ਉਹਦੇ ਭਵਿੱਖ ਦੇ ਸਾਹਮਣੇ ਜਿਸ ਤਰੀਕੇ ਦੀਆਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਜਾ ਰਹੀਆਂ ਨੇ, ਉਹਦੇ ਤੋਂ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦਾ ਕਿ ਜਿਹੜੇ ਸਾਡੇ ਜੰਗੀ ਪਰਵਾਨੇ ਸੀ, ਆਜ਼ਾਦੀ ਜਿਹੜੇ ਸ਼ਹਾਦਤਾਂ ਦੇਣ ਵਾਲੇ ਬੰਦੇ ਸੀ ਉਸ ਸੰਘਰਸ਼ ਦੇ ਵਿੱਚ, ਉਹਨਾਂ ਦੀਆਂ ਉਹਨਾਂ ਸ਼ਹਾਦਤਾਂ ਨੂੰ ਵੀ ਅਸੀਂ ਭੁੱਲੇ ਹਾਂ, ਕਿਤੇ ਨਾ ਕਿਤੇ ਉਹਨਾਂ ਦੇ ਵਿਚਾਰਾਂ ਨੂੰ ਵੀ ਭੁੱਲੇ ਹਾਂ। ਉਹਨਾਂ ਦੇ ਵਿੱਚ ਜਿਸ ਤਰੀਕੇ ਦੀ ਭਾਈਚਾਰਕ ਸਾਂਝ ਸੀ, ਉਸ ਸਾਰੀ ਸਾਂਝ ਨੂੰ ਵੀ ਅਸੀਂ ਇੱਕ ਪਾਸੇ ਲੱਗਦਾ ਕਿ ਨੁੱਕਰ ਦੇ ਵਿੱਚ ਕਿਤੇ ਮਰੋੜ ਕੇ ਤਰੋੜ ਕੇ ਸੁੱਟ ਦਿੱਤਾ। ਪਰ ਅੱਜ ਵੀ Punjab ਦੇ ਵਿੱਚ ਬਹੁਤ ਸਾਰੀਆਂ ਐਸੀਆਂ ਥਾਵਾਂ ਨੇ ਜਿਨ੍ਹਾਂ ਥਾਵਾਂ ਦੇ ਉੱਤੇ ਜੇ ਕਿਤੇ ਸਾਨੂੰ ਜਾਣ ਦਾ ਮੌਕਾ ਮਿਲੇ, ਚਾਹੇ ਸਮੇਤ ਪਰਿਵਾਰ, ਚਾਹੇ ਆਪਣੇ ਸੱਜਣਾ ਮਿੱਤਰਾਂ ਦੇ ਨਾਲ, ਤੇ ਉੱਥੇ ਜੇ ਚੰਦ ਪਲ ਅਸੀਂ ਬੈਠ ਕੇ ਆਪਣੇ ਮਨ ਦੇ ਨਾਲ ਵਿਚਾਰਾਂ ਕਰੀਏ ਤਾਂ ਸਾਨੂੰ ਬਹੁਤ ਸਾਰੀਆਂ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭ ਸਕਦਾ। ਜਿਸ ਤਰੀਕੇ ਅਸੀਂ ਅੱਜ ਵੱਟ ਬੰਨੇ ਦੀਆਂ ਲੜਾਈਆਂ ਲੜ ਰਹੇ ਹਾਂ, ਜਿਸ ਤਰੀਕੇ ਅਸੀਂ ਸਰਪੰਚੀ ਦੇ ਵਿੱਚ ਸਾਰੇ Punjab ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਝੱਜੂ ਪਾ ਲਿਆ, ਉਹ ਸਾਰੀਆਂ ਚੀਜ਼ਾਂ ਇਹ ਦੱਸਦੀਆਂ ਕਿ ਸਾਨੂੰ ਇਹਨਾਂ ਥਾਵਾਂ ਦੇ ਉੱਤੇ ਆਉਣ ਦੀ ਲੋੜ ਹੈ। ਚਾਹੇ ਉਹ ਬਾਬਾ ਸੋਹਣ ਸਿੰਘ ਭਕਨਾ ਹੋਰਾਂ ਦੇ ਭਕਨਾ ਪਿੰਡ ਦੇ ਵਿੱਚ ਬਣੀ ਉਹਨਾਂ ਦੀ ਯਾਦਗਾਰ ਹੋਵੇ, ਚਾਹੇ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਯਾਦਗਾਰ ਹੋਵੇ, ਚਾਹੇ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਸਰਾਭਾ ਪਿੰਡ ਦੇ ਵਿੱਚ ਉਹਨਾਂ ਦਾ ਜੱਦੀ ਘਰ ਹੋਵੇ ਜਿਹੜਾ ਅੱਜ ਵੀ ਲੋਕਾਂ ਦੇ ਲਈ ਖੁੱਲ੍ਹਿਆ, ਤੇ ਚਾਹੇ ਫਿਰੋਜ਼ਪੁਰ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰ ਦੀ ਦੂਰੀ ਦੇ ਉੱਤੇ ਭਾਰਤ ਤੇ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਉੱਤੇ ਸਥਿਤ ਹੁਸੈਨੀਵਾਲਾ ਹੋਵੇ। ਹੁਸੈਨੀਵਾਲਾ ਜਿੱਥੇ ਅੱਜ ਮੈਂ ਖਲੋਤਾ ਹਾਂ, ਹੁਸੈਨੀਵਾਲਾ ਉਹ ਥਾਂ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਸਾਥੀ ਰਾਜਗੁਰੂ ਅਤੇ ਸੁਖਦੇਵ ਤਿੰਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਆਪਾਂ ਦੇ ਵਿੱਚੋਂ ਬਹੁਤ ਸਾਰਿਆਂ ਨੇ ਛੋਟੀਆਂ ਜਮਾਤਾਂ ਦੇ ਵਿੱਚ ਇਹ ਪੜ੍ਹਿਆ ਹੋਣਾ ਕਿ ਲਾਹੌਰ ਜੇਲ੍ਹ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਦੋਵਾਂ ਸਾਥੀਆਂ ਨੂੰ ਨਿਰਧਾਰਤ ਦਿਨ ਤੋਂ ਇੱਕ ਦਿਨ ਪਹਿਲਾਂ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦਿੱਤੀ ਗਈ ਸੀ। ਤੇ ਫਾਂਸੀ ਇਸ ਕਰਕੇ ਪਹਿਲਾਂ ਦੇ ਦਿੱਤੀ ਸੀ ਕਿ ਲੋਕਾਂ ਦੇ ਵਿੱਚ ਰੋਸ ਤੇ ਰੋਹ ਬਹੁਤ ਪੈਦਾ ਹੋ ਰਿਹਾ ਸੀ ਕਿ ਤੁਸੀਂ ਸਾਡੇ ਇਹਨਾਂ ਨੌਜਵਾਨ ਜੰਗੀ ਯੋਧਿਆਂ ਨੂੰ, ਆਜ਼ਾਦੀ ਦੇ ਪਰਵਾਨਿਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਫਾਂਸੀ ਦੇ ਰਹੇ ਹੋ। ਇੱਕ ਦਿਨ ਪਹਿਲਾਂ ਕਾਹਲੀ ਦੇ ਵਿੱਚ ਰਾਤ ਨੂੰ ਫਾਂਸੀ ਦਿੱਤੀ ਗਈ। ਜਦੋਂ ਲੋਕ ਲਾਹੌਰ ਜੇਲ੍ਹ ਦੇ ਮੂਹਰੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਤਾਂ ਜੇਲ੍ਹ ਦੀ ਪਿਛਲੀ ਕੰਧ ਤੋੜ ਕੇ ਇਸ ਹੁਸੈਨੀਵਾਲਾ ਦੇ ਵਿੱਚ ਦਰਿਆ ਦੇ ਕੰਢੇ ਦੇ ਉੱਤੇ ਅੰਗਰੇਜ਼ ਸਿਪਾਹੀਆਂ ਨੇ ਉਹਨਾਂ ਦੀਆਂ ਲਾਸ਼ਾਂ ਨੂੰ ਬਿਨਾਂ ਕਿਸੇ ਰਸਮਾਂ ਦੇ ਇੱਥੇ ਜਿਹੜਾ ਉਹ ਅੰਤਿਮ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਦੋਂ ਤੱਕ ਆਸ-ਪਾਸ ਦੇ ਲੋਕਾਂ ਨੂੰ ਵੀ ਪਤਾ ਲੱਗਿਆ ਸੀ। ਸਿਪਾਹੀ ਫਿਰ ਉਹਨਾਂ ਲਾਸ਼ਾਂ ਨੂੰ ਅੱਧ ਸੜੀਆਂ ਛੱਡ ਕੇ ਭੱਜੇ ਸੀ। ਦੁਬਾਰਾ ਉਹਨਾਂ ਦਾ ਸੰਸਕਾਰ ਇਸ ਜਗ੍ਹਾ ਦੇ ਉੱਤੇ ਕੀਤਾ ਗਿਆ ਸੀ। ਤੇ ਮੈਂ ਅੱਜ ਇਸ ਜਗ੍ਹਾ ਦੇ ਉੱਤੇ ਇਸ ਕਰਕੇ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵਿਦੇਸ਼ਾਂ ਦੇ ਵਿੱਚੋਂ ਆਉਂਦੇ ਨੇ, ਸਿਆਲ ਸ਼ੁਰੂ ਹੋਣ ਵਾਲਾ, ਚਾਹੇ ਤੁਸੀਂ Punjab ਦੇ ਵਿੱਚੋਂ ਤੁਹਾਡੇ ਬੱਚਿਆਂ ਨੂੰ ਛੁੱਟੀਆਂ ਹੋਣੀਆਂ, ਬਹੁਤੀ ਦੂਰ ਨਹੀਂ ਹੈ। ਅੰਮ੍ਰਿਤਸਰ ਤੋਂ ਆਉਂਗੇ ਤਾਂ ਤੁਹਾਨੂੰ ਦੋ ਢਾਈ ਘੰਟੇ ਦਾ ਸਮਾਂ ਜਿਹੜਾ ਉਹ ਲੱਗੂਗਾ। ਜੇ ਫਿਰੋਜ਼ਪੁਰ ਪਹੁੰਚ ਜਾਂਦੇ ਹੋ ਤਾਂ ਇੱਥੋਂ ਪੰਦਰਾਂ ਵੀਹ ਮਿੰਟ ਦਾ ਸਮਾਂ ਜਿਹੜਾ ਉਹ ਲੱਗਦਾ ਹੈ। ਸੜਕਾਂ ਚੰਗੀਆਂ ਬਣੀਆਂ ਹੋਈਆਂ ਨੇ, ਇੱਕ ਵਾਰੀ ਆਪ ਵੀ ਇੱਥੇ ਆਓ, ਆਪਣੇ ਬੱਚਿਆਂ ਨੂੰ ਵੀ ਇੱਥੇ ਲੈ ਕੇ ਆਓ। ਜਿਹੜਾ ਅੱਜ ਅਸੀਂ ਇੱਕ ਦੂਸਰੇ ਨਾਲ ਕੋਠੀਆਂ, ਕਾਰਾਂ ਤੇ ਬਹੁਤ ਬ੍ਰਾਂਡਡ ਕੱਪੜਿਆਂ ਦਾ ਆਪਸ ਵਿੱਚ ਮੁਕਾਬਲਾ ਕਰੀ ਜਾਂਦੇ ਹਾਂ, ਜਾਂ ਆਪਣੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਵਿੱਚ ਆਪਸ ਵਿੱਚ ਉਲਝੀ ਜਾਂਦੇ ਹਾਂ, ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਤੁਸੀਂ ਇੱਕ ਪਾਸੇ ਰੱਖ ਕੇ ਜੇ ਕਿਤੇ ਇਹ ਜਿਹੜੇ ਯੋਧੇ ਜਿਨ੍ਹਾਂ ਦਾ ਇਹ ਸਮਾਰਕ ਬਣਿਆ ਹੋਇਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਤੇ ਸ਼ਾਇਦ ਉਹਨਾਂ ਦੇ ਸਮਾਰਕ ਵੱਲ ਨੂੰ ਦੇਖ ਕੇ ਸਾਨੂੰ ਥੋੜ੍ਹੀ ਜਿਹੀ ਅਕਲ ਦੇ ਉੱਤੇ ਹੱਥ ਮਾਰਨ ਦਾ ਜਿਹੜਾ ਉਹ ਮੌਕਾ ਜ਼ਰੂਰ ਮਿਲੂਗਾ। ਮੈਂ ਨਾਲ ਦੀ ਨਾਲ ਇਹ ਵੀ ਦੱਸਦਾ ਜਾਵਾਂ ਕਿ ਅੱਜ ਭਾਵੇਂ ਹੁਸੈਨੀਵਾਲਾ ਵੀਰਾਨ ਹੈ, ਅੱਜ ਭਾਵੇਂ ਇੱਥੇ ਬਹੁਤੇ ਲੋਕ ਨਹੀਂ ਆਉਂਦੇ, ਜੇ ਆਉਂਦੇ ਵੀ ਨੇ ਤਾਂ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਹੁੰਦੀ ਰਿਟਰੀਟ ਸੈਰਾਮਨੀ ਵੇਖਣ ਆਉਂਦੇ ਆ। ਉਹਨਾਂ ਦੇ ਵਿੱਚੋਂ ਕੁਝ ਲੋਕ ਇੱਧਰਲੇ ਪਾਸੇ ਆ ਜਾਂਦੇ ਹੋਣਗੇ, ਪਰ ਇਹ ਸਾਡੇ ਲਈ ਮੁਕੱਦਸ ਸਥਾਨ ਨੇ, ਇਹ ਸਾਡੇ ਲਈ ਪਵਿੱਤਰ ਸਥਾਨ ਨੇ। ਸਾਡੀਆਂ ਦੌੜਾਂ ਅੱਜ ਕੁਝ ਹੋਰ ਹੋ ਗਈਆਂ, ਅਸੀਂ ਵਿੱਤੀ ਹਾਲਾਤ ਬਿਹਤਰ ਕਰਨ ਦੇ ਲਈ ਸਾਰਾ ਕੁਝ ਕਰਨ ਲੱਗ ਪਏ। ਮੈਂ ਦੋ ਤਿੰਨ ਚੀਜ਼ਾਂ ਤੁਹਾਡੇ ਨਾਲ ਇੱਥੇ ਹੋਰ ਜ਼ਰੂਰ ਸਾਂਝੀਆਂ ਜਿਹੜੀਆਂ ਉਹ ਕਰ ਲੈਣਾ ਚਾਹੁੰਦਾ। ਅੱਜ ਜਦੋਂ ਅਸੀਂ ਧਰਮਾਂ ਦੀ ਲੜਾਈ ਦੇ ਵਿੱਚ, ਜਦੋਂ ਅਸੀਂ ਜਾਤੀਆਂ ਦੀ ਲੜਾਈ ਦੇ ਵਿੱਚ, ਜਦੋਂ ਅਸੀਂ ਸੂਬਿਆਂ ਦੀਆਂ ਲੜਾਈਆਂ ਦੇ ਵਿੱਚ ਪਏ ਹੋਏ ਹਾਂ, ਤੁਸੀਂ ਉਸ ਵੇਲੇ ਦੇਖੋ ਕਿ ਅਪਣੱਤ ਕਿੰਨੀ ਸੀ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਜਿਨ੍ਹਾਂ ਨੂੰ ਫਾਂਸੀ ਦੇਣ ਤੋਂ ਬਾਅਦ ਇੱਥੇ ਆਣ ਕੇ ਅੰਤਮ ਸੰਸਕਾਰ ਕੀਤਾ ਗਿਆ ਸੀ, ਉਹਨਾਂ ਦੇ ਇੱਕ ਪੁਰਾਣੇ ਸਾਥੀ ਬਟੁਕੇਸ਼ਵਰ ਦੱਤ ਹੋਰਾਂ ਦਾ ਚੇਤਾ ਕਰਨਾ ਬਹੁਤ ਜ਼ਰੂਰੀ ਹੈ। ਬਟੁਕੇਸ਼ਵਰ ਦੱਤ ਹੋਰੀ ਸਜ਼ਾ ਭੁਗਤਣ ਤੋਂ ਬਾਅਦ, ਭਾਰਤ ਦੀ ਆਜ਼ਾਦੀ ਤੋਂ ਬਾਅਦ ਵੀ ਕਈ ਵਰੇ ਜਿਉਂਦੇ ਰਹੇ। ਉੱਨੀ ਸੌ ਪੈਂਹਠ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਤੇ ਉਹਨਾਂ ਦੀ ਆਖਰੀ ਇੱਛਾ ਸੀ ਕਿ ਜਦੋਂ ਮੈਂ ਇਸ ਦੁਨੀਆ ਤੋਂ ਜਾਵਾਂ ਤਾਂ ਮੈਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਉੱਥੇ ਜਿਹੜਾ ਉਹ ਮੇਰਾ ਸੰਸਕਾਰ ਕੀਤਾ ਜਾਵੇ, ਮੇਰੀਆਂ ਅੰਤਿਮ ਰਸਮਾਂ ਉੱਥੇ ਹੋਣ। ਤੇ ਇਸੇ ਧਰਤੀ ਦੇ ਉੱਤੇ ਕਿੱਥੇ ਉੱਨੀ ਸੌ ਇਕੱਤੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਸਾਲ, ਸ਼ਹਾਦਤ ਦਾ ਸਾਲ, ਤੇ ਕਿੱਥੇ ਉੱਨੀ ਸੌ ਪੈਂਹਠ, ਇੰਨੇ ਵਰਿਆਂ ਦੇ ਬਾਅਦ ਬਟੁਕੇਸ਼ਵਰ ਦੱਤ ਹੋਰਾਂ ਨੂੰ ਇੱਥੇ ਜਿਹੜਾ ਲਿਆ ਕੇ ਉਹਨਾਂ ਦੇ ਨੇੜੇ ਹੀ ਜਿਹੜਾ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਗਈਆਂ ਸੀ। ਤੇ ਜੇ ਤੁਸੀਂ ਇਧਰਲੇ ਪਾਸੇ ਦੇਖੋ ਤਾਂ ਸਮਾਧੀ ਬੀਕੇ ਦੱਤ ਜਾਣੀ ਬਟੁਕੇਸ਼ਵਰ ਦੱਤ ਹੋਰਾਂ ਦੀ ਸਮਾਧੀ ਜਿਹੜੀ ਹੈ ਬਿਲਕੁਲ ਇੱਥੇ ਹੁਸੈਨੀ ਵਾਲਾ ਦੇ ਵਿੱਚ ਬਣਾਈ ਗਈ ਹੈ। ਤੇ ਅੱਜ ਅਸੀਂ ਛੋਟੀਆਂ-ਛੋਟੀਆਂ ਗਰਜਾਂ ਦੇ ਲਈ ਅਸੀਂ ਆਪਣੇ ਆਪ ਨੂੰ ਵਾਰਿਸ ਜ਼ਰੂਰ ਇਹਨਾਂ ਲੋਕਾਂ ਦੇ ਅਖਵਾਉਂਦੇ ਹਾਂ, ਛੋਟੀਆਂ-ਛੋਟੀਆਂ ਜਿਹੜੀਆਂ ਆਪਣੀਆਂ ਨਿੱਕੀਆਂ-ਨਿੱਕੀਆਂ ਗਰਜਾਂ ਦੇ ਲਈ ਆਪਣੀਆਂ ਦੋਸਤੀਆਂ, ਆਪਣੀਆਂ ਰਿਸ਼ਤੇਦਾਰੀਆਂ ਤੇ ਆਪਣੇ ਪਰਿਵਾਰ ਜਿਹੜੇ ਆ ਉਹਨਾਂ ਨੂੰ ਸੱਜੇ ਖੱਬੇ ਕਰਨ ਲੱਗ ਜਾਂਦੇ ਆ। ਸਾਨੂੰ ਐਂ ਲੱਗਦਾ ਕਿ ਪੈਸਾ ਹੀ ਜਿਹੜਾ ਉਹ ਪ੍ਰਧਾਨ ਹੋ ਗਿਆ। ਤੇ ਨਾਲ ਦੀ ਨਾਲ ਮੈਂ ਵੀ ਦੱਸਦਾ ਜਾਵਾਂ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਮਾਤਾ ਜੀ, ਉਹਨਾਂ ਦੀ ਵੀ ਆਖਰੀ ਇੱਛਾ ਸੀ ਕਿ ਜਦੋਂ ਉਹਨਾਂ ਦੇ ਪ੍ਰਾਣ ਨਿਕਲਣ ਤਾਂ ਇਸੇ ਥਾਂ ਦੇ ਉੱਤੇ ਉਹਨਾਂ ਦੀਆਂ ਅੰਤਿਮ ਜਿਹੜੀਆਂ ਰਸਮਾਂ ਕੀਤੀਆਂ ਜਾਣ, ਉਹਨਾਂ ਦੇ ਪੁੱਤਰ ਤੇ ਉਹਨਾਂ ਦੇ ਪੁੱਤਰ ਦੇ ਸਾਥੀਆਂ ਦੇ ਨੇੜੇ। ਤੇ ਬੀਬੀ ਜੀ ਹੋਰਾਂ ਦਾ ਜਦੋਂ ਅੰਤਿਮ ਜਿਹੜਾ ਉਹ ਸਮਾਂ ਆਇਆ ਤੇ ਉਹਦੇ ਤੋਂ ਬਾਅਦ ਉਹਨਾਂ ਦੀ ਆਖਰੀ ਇੱਛਾ ਨੂੰ ਪੂਰਾ ਕਰਦਿਆਂ ਇਸੇ ਜਗ੍ਹਾ ਦੇ ਉੱਤੇ ਹੁਸੈਨੀ ਵਾਲਾ ਦੇ ਉੱਤੇ ਹੀ ਉਹਨਾਂ ਦੀ ਵੀ ਜਿਹੜੀ ਹੈ ਉਹ ਸਮਾਧੀ ਬਣੀ ਹੋਈ ਹੈ, ਉਹਨਾਂ ਦਾ ਵੀ ਅੰਤਿਮ ਸੰਸਕਾਰ ਜਿਹੜਾ ਇਧਰਲੇ ਪਾਸੇ ਹੀ ਕੀਤਾ ਗਿਆ ਸੀ। ਸੋ ਸਾਡੇ ਕੋਲੇ ਪੰਜ ਵੱਡੇ ਲੋਕ, ਪਵਿੱਤਰ ਲੋਕ ਜਿਹੜੇ ਸਾਡੇ ਜੀਵਨ ਨੂੰ ਦਿਸ਼ਾ ਦਿਖਾ ਸਕਦੇ ਆ, ਉਹਨਾਂ ਦੇ ਲਈ ਇਹ ਥਾਂ ਜਿਹੜਾ ਨਿਰਧਾਰਤ ਹੈ। ਪਰ ਸਾਡੇ ਕਦਮ ਇਧਰਲੇ ਪਾਸੇ ਨੂੰ ਨਹੀਂ ਆਉਂਦੇ। ਬਹੁਤ ਸਾਰੇ ਫੂਡ ਕੋਰਟ Punjab ਦੇ ਵਿੱਚ ਬਣ ਗਏ, ਬਹੁਤ ਸਾਰੇ ਨਵੇਂ-ਨਵੇਂ ਤਰ੍ਹਾਂ ਦੇ ਥੀਏਟਰ Punjab ਦੇ ਵਿੱਚ ਬਣ ਗਏ, ਬਹੁਤ ਸਾਰੇ ਉਹ ਵਾਟਰ ਪਾਰਕ Punjab ਦੇ ਵਿੱਚ ਬਣ ਗਏ। ਅਸੀਂ ਮੋਟੇ ਪੈਸੇ ਖਰਚਦੇ ਹਾਂ ਤੇ ਉਧਰਲੇ ਪਾਸੇ ਜਾਂਦੇ ਹਾਂ, ਪਰ ਇਹ ਧਰਤੀ ਸ਼ਹੀਦਾਂ ਦੀ ਧਰਤੀ ਜਿਹੜੀ ਆ ਦਰਿਆ ਦੇ ਕਿਨਾਰੇ ਤੇ ਭਾਰਤ ਪਾਕਿਸਤਾਨ ਦੇ ਬਾਰਡਰ ਦੇ ਉੱਤੇ, ਇਧਰਲੇ ਪਾਸੇ ਸਾਨੂੰ ਸ਼ਾਇਦ ਆਉਣ ਦਾ ਮੌਕਾ ਨਹੀਂ ਮਿਲਦਾ। ਪਰ ਹੁਣ ਸਮਾਂ ਆ ਗਿਆ ਜਦੋਂ ਅਸੀਂ ਇਧਰਲੇ ਪਾਸੇ ਨੂੰ ਕਦਮ ਤੋਰੀਏ। ਤੇ ਮੈਂ ਹੁਸੈਨੀ ਵਾਲਾ ਦੀ ਇੱਕ ਖਾਸੀਅਤ ਤੁਹਾਨੂੰ ਹੋਰ ਵੀ ਦੱਸ ਦਿੰਦਾ। ਜਦੋਂ ਉੱਨੀ ਸੌ ਸੰਤਾਲੀ ਚ ਪੰਦਰਾਂ ਅਗਸਤ ਨੂੰ ਭਾਰਤ ਪਾਕਿਸਤਾਨ ਦੋਵੇਂ ਅੱਡੋ ਅੱਡ ਹੋਏ ਨੇ, ਆਜ਼ਾਦੀ ਤੋਂ ਬਾਅਦ, ਵੰਡ ਤੋਂ ਬਾਅਦ ਇਹ ਭਾਰਤ ਬਣਿਆ, ਤੇ ਹੁਸੈਨੀ ਵਾਲੇ ਦੇ ਇਹ ਥਾਂ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਸੀ। ਤੇ ਉੱਨੀ ਸੌ ਸੰਤਾਲੀ ਤੋਂ ਪੰਦਰਾਂ ਸਾਲ ਬਾਅਦ ਉੱਨੀ ਸੌ ਇਕਾਹਠ ਦੇ ਵਿੱਚ ਆ ਕੇ ਇਹਨੂੰ ਭਾਰਤ ਵਾਲੇ ਪਾਸੇ ਲਿਆਂਦਾ ਗਿਆ ਤੇ ਉਹਦੇ ਬਦਲੇ ਦੇ ਵਿੱਚ ਬਾਰਾਂ ਪਿੰਡ ਪਾਕਿਸਤਾਨ ਨੂੰ ਦਿੱਤੇ ਗਏ ਸੀ।
ਮੈਂ ਫੇਰ ਕਹਿ ਦਿਆਂ ਕਿ ਬੜੀ ਇੰਪੋਰਟੈਂਟ ਗੱਲ ਹੈ ਹਿਸਟੋਰੀਕਲ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਇਹ ਥਾਂ ਜਿਹੜੀ ਹੈ ਇਹ ਪਾਕਿਸਤਾਨ ਦੇ ਹਿੱਸੇ ਦੇ ਵਿੱਚ ਆਉਂਦੀ ਸੀ, ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਪਰ ਪੰਦਰਾਂ ਸਾਲ ਬਾਅਦ ਪਾਕਿਸਤਾਨ ਦੇ ਨਾਲ ਵੱਟਾ ਸੱਟਾ ਕੀਤਾ ਗਿਆ, ਬਾਰਾਂ ਪਿੰਡ ਪਾਕਿਸਤਾਨ ਨੂੰ ਦਿੱਤੇ ਗਏ। ਉਹਦੇ ਬਦਲੇ ਦੇ ਵਿੱਚ ਸ਼ਹੀਦਾਂ ਦਾ ਇਹ ਸਥਾਨ ਜਿਹੜਾ ਉਹ ਭਾਰਤ ਨੇ ਆਪਣੇ ਹਿੱਸੇ ਦੇ ਵਿੱਚ ਲਿਆ ਤੇ ਇਸੇ ਕਰਕੇ ਅਸੀਂ ਬਿਨਾਂ ਕਿਸੇ ਵੀਜ਼ੇ, ਬਿਨਾਂ ਕਿਸੇ ਪ੍ਰਵਾਨਗੀ ਦੇ ਇੱਥੇ ਆ ਸਕਦੇ ਹਾਂ। ਜੇ ਥਾਂ ਪਾਕਿਸਤਾਨ ਦੇ ਵਿੱਚ ਹੁੰਦਾ ਨਹੀਂ ਸੀ ਆਉਣਾ ਬਣਦਾ, ਪਰ ਹੁਣ ਇਹ ਸਥਾਨ ਭਾਰਤ ਦੇ ਵਿੱਚ ਹੈ। ਜੇ ਫੇਰ ਵੀ ਤੁਹਾਡੇ ਕਦਮ ਇੱਧਰਲੇ ਪਾਸੇ ਨੂੰ ਨਹੀਂ ਆਉਂਦੇ ਤਾਂ ਕੱਲ੍ਹ ਨੂੰ ਰੋਸਾ ਨਹੀਂ ਕਰ ਸਕਦੇ ਕਿ ਭਾਈ ਬਾਬਾ ਸਾਡੇ ਵੱਲ ਦੇਖਦਾ ਪਤਾ ਨਹੀਂ ਕਿਉਂ ਨਹੀਂ, ਬਾਬਾ ਸਾਡੇ ਨਾਲ ਪਤਾ ਨਹੀਂ ਕਾਹਦੀ ਦੁਸ਼ਮਣੀ ਕੱਢਦਾ, ਕਿਉਂਕਿ ਜਿਨ੍ਹਾਂ ਨੇ ਸਾਨੂੰ ਆਜ਼ਾਦ ਦੇਸ਼ ਲੈ ਕੇ ਦਿੱਤਾ, ਜਿਨ੍ਹਾਂ ਨੇ ਸਾਨੂੰ ਆਪਣੇ ਅਧਿਕਾਰਾਂ ਦੀ ਮੰਗ ਕਰਨ ਦੇ ਲਈ ਅਧਿਕਾਰ ਲੈ ਕੇ ਦਿੱਤੇ ਕਿ ਅੱਜ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਅੱਜ ਅਸੀਂ ਬੇਨਤੀ ਕਰ ਸਕਦੇ ਹਾਂ, ਆਰ ਟੀ ਆਈ ਪਾ ਸਕਦੇ ਹਾਂ, ਉਹਦੇ ਪਿੱਛੇ ਇਹਨਾਂ ਸ਼ਹੀਦਾਂ ਦੀ ਹੀ ਸਾਰੀ ਜਿਹੜੀ ਹੈ ਉਹ ਕਾਰਜਸ਼ੈਲੀ ਹੈ, ਮਿਹਨਤ ਹੈ, ਸੰਘਰਸ਼ ਹੈ ਤੇ ਕੁਰਬਾਨੀ ਹੈ। ਤੇ ਨਾਲ ਦੀ ਨਾਲ ਅੱਜ ਚਲੋ ਬਾਰਡਰ ਬਣ ਗਿਆ, ਇੱਕ ਪਾਸੇ ਨਾਲ ਮੁੱਢੀ ਪਾਕਿਸਤਾਨ ਹੈ, ਇੱਧਰਲੇ ਪਾਸੇ ਭਾਰਤ ਹੈ, ਪਰ ਕਦੇ ਹੁਸੈਨੀਵਾਲਾ ਬਹੁਤ ਵੱਡਾ ਇੱਕ ਵਪਾਰਕ ਕੇਂਦਰ ਹੁੰਦਾ ਸੀ। ਇਹਦੇ ਨੇੜੇ ਹੀ ਕਸੂਰ ਸ਼ਹਿਰ ਹੈ ਪਾਕਿਸਤਾਨ ਦਾ, ਕਸੂਰ ਦੀਆਂ ਜੁੱਤੀਆਂ ਬੜੀਆਂ ਮਸ਼ਹੂਰ ਹੁੰਦੀਆਂ ਨੇ। ਕੋਈ ਸਮਾਂ ਸੀ ਜਦੋਂ, ਅੱਜ ਵੀ ਉੱਥੇ ਸਿੰਚਾਈ ਵਿਭਾਗ ਦੀ ਇੱਥੇ ਫੈਕਟਰੀ ਚੱਲਦੀ ਹੈ, ਵਰਕਸ਼ਾਪ ਚੱਲਦੀ ਹੈ, ਪਰ ਉਸ ਵੇਲੇ ਹਿਮਾਚਲ ਪ੍ਰਦੇਸ਼ ਦੇ ਨਾਲਾਗੜ੍ਹ ਤੋਂ ਟ੍ਰੇਨ ਚੱਲਦੀ ਸੀ, ਉਹਦੇ ਵਿੱਚ ਹਿਮਾਚਲ ਪ੍ਰਦੇਸ਼ ਤੋਂ ਪੱਥਰ ਆਉਂਦਾ ਸੀ, ਇੱਥੇ ਆਣ ਕੇ ਉਹ ਪੱਥਰ ਲਾਹਿਆ ਜਾਂਦਾ ਸੀ ਤਾਂ ਜੋ ਦਰਿਆ ਦੇ ਕਿਨਾਰਿਆਂ ਨੂੰ ਮਜ਼ਬੂਤੀ ਦਿੱਤੀ ਜਾ ਸਕੇ। ਕਸੂਰ ਤੋਂ, ਲਾਹੌਰ ਤੋਂ, Punjab ਦੇ ਵੱਖ-ਵੱਖ ਹਿੱਸਿਆਂ ਤੋਂ ਟ੍ਰੇਨਾਂ ਦੇ ਰਾਹੀਂ ਲੋਕ ਆਉਂਦੇ ਸੀ, ਕਾਰੀਗਰ ਆਉਂਦੇ ਸੀ। ਇਸੇ ਕਿਉਂਕਿ ਇੱਥੋਂ ਥੋੜ੍ਹੀ ਦੂਰੀ ਹੁਸੈਨੀ ਵਾਲੇ ਦਾ ਜਿਹੜਾ ਉਹ ਰੇਲਵੇ ਸਟੇਸ਼ਨ, ਜਿਹੜਾ ਅੱਜ ਤਾਂ ਚਲੋ ਤਬਾਹ ਹੋ ਗਿਆ, ਅੱਜ ਤਾਂ ਕੋਈ ਟ੍ਰੇਨ ਨਹੀਂ ਇੱਥੇ ਪਾਸੇ ਚੱਲਦੀ, ਪਰ ਉਦੋਂ ਇੱਥੇ ਪੂਰੀ ਚਹਿਲ ਪਹਿਲ ਹੁੰਦੀ ਸੀ। ਪੰਜ ਸੌ ਤੋਂ ਵੱਧ ਕਰਮਚਾਰੀ ਸਿੰਚਾਈ ਵਿਭਾਗ ਦੀ ਉਸ ਵਰਕਸ਼ਾਪ ਦੇ ਵਿੱਚ ਕੰਮ ਕਰਦੇ ਸੀ। ਇੱਕ ਕੇਂਦਰ ਹੁੰਦਾ ਸੀ ਵਪਾਰ ਦਾ ਤੇ ਨਾਲ ਦੀ ਨਾਲ ਕਾਰੀਗਰਾਂ ਦਾ। ਪਰ ਹੁਣ ਕਿਉਂਕਿ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ, ਕਈ ਲੜਾਈਆਂ ਲੱਗੀਆਂ, ਉਹਨਾਂ ਲੜਾਈਆਂ ਦੇ ਵਿੱਚ ਬੰਬ ਸੁੱਟ ਕੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਤਬਾਹ ਕਰ ਦਿੱਤਾ ਗਿਆ। ਤੇ ਨਾਲ ਮੈਂ ਇਹ ਵੀ ਦੱਸ ਦਿਆਂ, ਅੰਗਰੇਜ਼ਾਂ ਨੇ ਆਪਣੇ ਸਮੇਂ 'ਚ ਇਸ ਦਰਿਆ ਦੇ ਉੱਪਰ ਦੀ, ਸਤਲੁਜ ਦੇ ਉੱਪਰ ਦੀ ਦੋਹਰਾ ਪੁਲ ਬਣਾਇਆ ਸੀ। ਹੇਠਲੇ ਪੁਲ ਦੇ ਥੱਲਿਓਂ ਦੀ ਰੇਲ ਗੱਡੀ ਚੱਲਦੀ ਸੀ, ਉੱਪਰਲੇ ਪੁਲ ਦੇ ਉੱਪਰ ਦੀ ਜਿਹੜੀ ਬਾਕੀ ਆਵਾਜਾਈ ਚੱਲਦੀ ਸੀ। ਸੋ ਅੱਜ ਬੇਸ਼ੱਕ ਉਹ ਤਬਾਹੀ ਹੋ ਗਈ, ਬੇਸ਼ੱਕ ਇਸ ਇਲਾਕੇ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਉਹ ਕਾਫੀ ਘਟ ਗਈ ਕਿਉਂਕਿ ਬਾਰਡਰ ਨੇੜੇ ਹੈ, ਪਰ ਫਿਰ ਵੀ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਧਰਲੇ ਪਾਸੇ ਆਓ ਜ਼ਰੂਰ। ਸੋ ਇਸ ਵੇਲੇ ਅਸੀਂ ਹੁਸੈਨੀਵਾਲਾ ਦੇ ਵਿੱਚ ਉੱਥੇ ਖੜੇ ਹਾਂ, ਸਮਾਧ Punjab ਮਾਤਾ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ ਦੀ ਸਮਾਧੀ ਜਿਹੜੀ ਹੈ ਇੱਧਰਲੇ ਪਾਸੇ ਬਣੀ ਹੋਈ ਹੈ। ਤੇ ਮੈਂ ਨਾਲ ਦੀ ਨਾਲ ਇਹ ਵੀ ਤੁਹਾਡੇ ਨਾਲ ਗੱਲ ਜਿਹੜੀ ਉਹ ਸਾਂਝੀ ਕਰਦਾ ਜਾਵਾਂ ਕਿ ਇੱਧਰਲੇ ਪਾਸੇ ਆ ਇੱਕ ਪਿੱਲਰ ਹੈ। ਪਿੱਲਰ ਦੀ ਚਲੋ ਸਟੋਰੀ ਆਪਾਂ ਬਾਅਦ ਚ ਨਹੀਂ ਤਾਂ ਸਾਂਝੀ ਤੁਹਾਡੇ ਨਾਲ ਕਰ ਲੈਂਦੇ ਹਾਂ। ਬਹੁਤੀ ਵਾਰੀ ਇਹ ਮੰਨਿਆ ਜਾਂਦਾ ਸੀ ਕਿ ਸ਼ਾਇਦ ਇਹ ਰੇਲਵੇ ਸਟੇਸ਼ਨ ਜਿਹੜਾ ਹੁਸੈਨੀਵਾਲਾ ਉਹਦਾ ਇੱਕ ਪਾਰਟ ਹੈ, ਪਰ ਅਸਲ ਦੇ ਵਿੱਚ ਇਹ ਰੇਲਵੇ ਸਟੇਸ਼ਨ ਦਾ ਹਿੱਸਾ ਨਹੀਂ।
ਇਹ ਜਿਹੜਾ ਪੁਲ ਬਣਾਇਆ ਗਿਆ ਸੀ ਨਾ, ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਪੁਲ ਬਣਾਇਆ ਗਿਆ ਸੀ ਉਸ ਵੇਲੇ ਸਤਲੁਜ ਦਰਿਆ ਨੂੰ ਪਾਰ ਕਰਨ ਦੇ ਲਈ, ਡਬਲ ਪੁਲ ਸੀ। ਉੱਪਰਲੇ ਪਾਸੇ ਇਹਦੇ ਸਧਾਰਨ ਵਹੀਕਲ ਚੱਲਦੇ ਸੀ, ਹੇਠਲੇ ਪਾਸੇ ਜਿਹੜਾ ਇਹਦੇ ਰੇਲ ਗੱਡੀਆਂ ਚੱਲਦੀਆਂ ਸੀ, ਉਹਦਾ ਇੱਕ ਹਿੱਸਾ। ਤੇ ਦਰਿਆ ਦੇ ਦੂਸਰੇ ਪਾਸੇ ਵੀ ਇਸ ਤਰੀਕੇ ਦਾ ਜਿਹੜਾ ਉਹ ਪਿੱਲਰ ਹੈ ਉਹ ਵੇਖਿਆ ਜਾ ਸਕਦਾ ਸੀ। ਤੇ ਹੁਣ ਚਲੋ ਆਪਾਂ ਇਧਰਲੇ ਪਾਸੇ ਸਮਾਧ Punjab ਮਾਤਾ ਜੀ, ਇਧਰਲੇ ਪਾਸੇ ਦੇਖੋ ਜੀ। ਸ਼੍ਰੀਮਤੀ ਵਿਦਿਆਵਤੀ ਦਾ ਜਨਮ ਪਿੰਡ ਮੋਰਾਂਵਾਲੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ। ਆਪ ਜੀ ਇੱਥੇ ਵੱਡੇ ਹੋਏ, ਮੁੱਢਲੀ ਸਿੱਖਿਆ ਇੱਥੋਂ ਹੀ ਪ੍ਰਾਪਤ ਕੀਤੀ। ਆਪ ਜੀ ਦਾ ਵਿਆਹ ਖਟਕੜ ਕਲਾਂ ਦੇ ਸਰਦਾਰ ਕਿਸ਼ਨ ਸਿੰਘ ਪੁੱਤਰ ਸਰਦਾਰ ਅਰਜਨ ਸਿੰਘ ਨਾਲ ਹੋਇਆ। ਆਪ ਜੀ ਦੇ ਬੱਚਿਆਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਨੰਬਰ ਇੱਕ ਸਰਦਾਰ ਜਗਤ ਸਿੰਘ, ਨੰਬਰ ਦੋ ਦੇ ਉੱਤੇ ਸ਼ਹੀਦ ਭਗਤ ਸਿੰਘ। ਸ਼ਹੀਦ ਤਾਂ ਮੈਂ ਕਹਿ ਦਿੱਤਾ ਕਿਉਂਕਿ ਸਾਡੇ ਲਈ ਨਾਮ ਹੀ ਇਹ ਨਿਕਲਦਾ। ਸੋ ਉਹਨਾਂ ਦੇ ਨੰਬਰ ਦੋ ਦੇ ਜਿਹੜੇ ਬੱਚੇ ਸੀ, ਬੇਟੇ ਸੀ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਏ। ਤੇ ਭਾਰਤ ਸਰਕਾਰ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਆਪ ਜੀ ਨੂੰ Punjab ਮਾਤਾ ਦੇ ਖਿਤਾਬ ਦੇ ਨਾਲ ਸਨਮਾਨਿਆ। ਤੇ ਆਪ ਜੀ ਜੂਨ ਉੱਨੀ ਸੌ ਚੁਹੱਤਰ ਪੰਝੱਤਰ, ਵੈਸੇ ਆ ਚੁਹੱਤਰ ਪਹਿਲਾਂ ਲਿਖ ਦਿੱਤਾ ਹੋਣਾ, ਬਾਅਦ ਵਿੱਚ ਪੰਝੱਤਰ ਕੀਤਾ, ਨੂੰ ਸਵਰਗਵਾਸ ਹੋ ਗਏ। ਆਪ ਜੀ ਦੀ ਇੱਛਾ ਅਨੁਸਾਰ ਆਪ ਜੀ ਦੀ ਸਮਾਧੀ ਕੌਮ ਦੇ ਸ਼ਹੀਦਾਂ ਦੀਆਂ ਸਮਾਧੀਆਂ ਦੇ ਨਾਲ ਬਣਾਈ ਗਈ। ਸੋ ਜਿਸ ਤਰੀਕੇ ਮੈਂ ਦੱਸਿਆ ਕਿ ਬਟੁਕੇਸ਼ਵਰ ਦੱਤ ਹੋਰੀ ਜਿਹੜੇ ਨਾਲ ਸੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ, ਉਸ ਵੇਲੇ ਨਾਲ ਸੀ ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਗਿਆ ਸੀ, ਡਿਊਟੀਆਂ ਲੱਗੀਆਂ ਸੀ, ਡਿਊਟੀਆਂ ਮੰਗ ਕੇ ਲਈਆਂ ਸੀ ਸਿਰਫ ਲੋਕਾਂ ਨੂੰ ਜਗਾਉਣ ਦੇ ਲਈ। ਜਿਸ ਤਰੀਕੇ ਬਟੁਕੇਸ਼ਵਰ ਦੱਤ ਹੋਰਾਂ ਨੇ ਕਿਹਾ ਸੀ ਕਿ ਮੇਰੀ ਸਮਾਧੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਸਮਾਧੀ ਦੇ ਕੋਲ ਹੋਵੇ, ਤੇ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋਇਆ ਤਾਂ ਬਟੁਕੇਸ਼ਵਰ ਦੱਤ ਹੋਰਾਂ ਦੀ ਸਮਾਧੀ ਆਪਾਂ ਉਧਰ ਦੇਖੀ ਸੀ। ਇਸੇ ਤਰੀਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ ਬੀਬੀ ਵਿਦਿਆਵਤੀ ਜੀ ਨੇ ਵੀ ਇਸ ਗੱਲ ਦੀ ਇੱਛਾ ਪ੍ਰਗਟ ਕੀਤੀ ਸੀ ਕਿ ਜਦੋਂ ਮੇਰੀ ਮੌਤ ਹੋਵੇ, ਮੈਂ ਸਰੀਰ ਛੱਡਾਂ, ਤਾਂ ਉਹਦੇ ਤੋਂ ਬਾਅਦ ਮੇਰੀ ਸਮਾਧੀ ਵੀ ਇੱਥੇ ਹੁਸੈਨੀਵਾਲਾ 'ਚ ਬਣਾਈ ਜਾਵੇ। ਤੇ ਉੱਨੀ ਸੌ ਪੰਝੱਤਰ 'ਚ ਉਹੀ ਵਰਾ ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ ਹੈ, ਯਾਨੀ ਦੇਸ਼ ਦੀ ਆਜ਼ਾਦੀ ਦੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਯੋਗਦਾਨ ਪਾਇਆ, ਤੇ ਉਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋਇਆ ਤੇ ਉਦੋਂ ਦੇਸ਼ ਦੇ ਲੋਕਤੰਤਰ ਦੇ ਸਾਹਮਣੇ ਇੱਕ ਮੁਸ਼ਕਲ ਜਿਹੜੀ ਖੜੀ ਹੋਈ ਸੀ। ਸੋ ਇਧਰਲੇ ਪਾਸੇ ਮਾਤਾ ਜੀ ਹੋਰਾਂ ਦੀ ਸਮਾਧੀ ਹੈ। ਅੱਜ ਤਾਂ ਕੋਈ ਵੀ ਆਈ ਪੀ ਇੱਥੇ ਆਏ ਸੀ, ਇਸ ਕਰਕੇ ਤਾਜ਼ੇ ਜਿਹੜੇ ਫੁੱਲ ਇੱਥੇ ਲਿਆਂਦੇ ਗਏ ਆ, ਨਹੀਂ ਤਾਂ ਇੱਥੇ ਫੁੱਲ ਨਹੀਂ ਹੁੰਦੇ। ਪਰ ਫਿਰ ਵੀ ਇਹ ਮਾਤਾ ਜੀ ਦੀ ਸਮਾਧੀ ਹੈ। ਮੈਂ ਇਹ ਫੁੱਲ ਪਰੇ ਕਰਕੇ ਜਿਹੜਾ ਉਹ ਤੁਹਾਨੂੰ ਦਿਖਾ ਦਿੰਦਾ। ਇਹ ਮਾਤਾ ਜੀ ਦੀ ਸਮਾਧੀ ਹੈ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ। ਸੋ ਮੈਂ ਇੱਕ ਵਾਰ ਫੇਰ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਹੁਸੈਨੀਵਾਲਾ ਦੇ ਵਿੱਚ ਹਾਂ। ਇਧਰਲੇ ਪਾਸੇ ਇਹ ਪੁਲ ਜਿਹੜਾ ਉਹ ਜ਼ਰੂਰ ਦਿਖਾ ਦਿਓ ਜੀ। ਇਹ ਜਿਹੜੇ ਪਿੱਲਰ ਨੇ ਇਹ ਉਸ ਵੇਲੇ ਦਰਿਆ ਦੇ ਵਿੱਚ ਦੀ ਜਿਹੜੇ ਉਹ ਬਣਾਏ ਗਏ ਸੀ। ਸੋ ਬਹੁਤ ਕੁਝ ਹੈ ਇੱਥੇ ਵੇਖਣ ਦੇ ਲਈ, ਬਹੁਤ ਕੁਝ ਹੈ ਇੱਥੇ ਆਪਣੇ ਆਪ ਨੂੰ ਚੇਤੇ ਕਰਨ ਦੇ ਲਈ, ਆਪਣੀਆਂ ਅਸਲ ਜਿਹੜੀਆਂ ਡਿਊਟੀਆਂ ਨੇ ਉਹਨਾਂ ਦੀ ਪਹਿਚਾਣ ਕਰਨ ਦੇ ਲਈ। ਤੇ ਜੇ ਤੁਸੀਂ ਉਹਨਾਂ ਦੀ ਪਹਿਚਾਣ ਨਹੀਂ ਕਰਦੇ ਤਾਂ ਔਖਾ ਹੋ ਜੂ। ਮੈਂ ਇਧਰਲੇ ਪਾਸੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਉਹ ਜੋਤ ਜਲ ਜਲਦੀ ਹੈ, ਇੱਥੇ ਆਓ, ਇੱਥੇ ਆਣ ਕੇ ਮੱਥਾ ਟੇਕੋ, ਉਸ ਸਮੇਂ ਨੂੰ ਥੋੜਾ ਬਹੁਤ ਚੇਤੇ ਕਰਨ ਦੀ ਕੋਸ਼ਿਸ਼ ਕਰੋ ਕਿ ਕਿਵੇਂ ਜਿਹੜਾ ਅਸੈਂਬਲੀ ਦੇ ਵਿੱਚ ਬੰਬ ਸਿੱਟ ਕੇ ਤਬਾਹੀ ਕਰਨ ਦੀ ਕੋਸ਼ਿਸ਼ ਨਹੀਂ ਸੀ ਕੀਤੀ ਗਈ। ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਪਿਸਤੌਲ ਵਾਲੀ ਫੋਟੋ ਦੇਖ ਲੈਂਦੇ ਹਾਂ ਕਿ ਸ਼ਾਇਦ ਉਹ ਇਕੱਲੇ ਗੋਲੀਆਂ ਚਲਾਉਂਦੇ ਸੀ, ਪਰ ਉਹ ਲੋਕਾਂ ਦੇ ਦਿਮਾਗਾਂ ਨੂੰ ਖੋਲ੍ਹਦੇ ਸੀ। ਉਹ ਦਿਮਾਗਾਂ ਦੇ ਦਰਵਾਜ਼ੇ ਖੋਲ੍ਹ ਕੇ ਸਾਨੂੰ ਸੋਚ ਵਿਚਾਰ ਵਾਲੇ, ਸਾਨੂੰ ਚਿੰਤਕ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕਰਦੇ ਸੀ। ਸੋ ਹੁਸੈਨੀਵਾਲਾ ਦੇ ਵਿੱਚ ਇਧਰਲੇ ਪਾਸੇ ਸ਼ਹੀਦਾਂ ਦੀ ਯਾਦ ਦੇ ਵਿੱਚ ਜੋਤ ਜਿਹੜੀ ਜਗ ਰਹੀ ਹੈ, ਇੱਥੇ ਆ ਕੇ ਨਤਮਸਤਕ ਹੋਣਾ ਬੜਾ ਜ਼ਰੂਰੀ ਹੈ। ਉਧਰਲੇ ਪਾਸੇ ਸਾਡੇ ਤਿੰਨੋਂ ਸ਼ਹੀਦ ਜਿਹੜੇ ਆ ਉਹਨਾਂ ਦੇ ਬੁੱਤ ਲੱਗੇ ਹੋਏ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੇ। ਸੋ ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਇਕੱਲਾ ਉਸੇ ਦਿਨ ਨਹੀਂ ਜਿਸ ਦਿਨ ਤੇਈ ਮਾਰਚ ਆਉਂਦਾ ਹੈ ਜਾਂ ਸਤੰਬਰ ਦਾ ਮਹੀਨਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਆਉਂਦਾ ਹੈ ਜਾਂ ਕੋਈ ਹੋਰ ਅਹਿਮ ਦਿਨ ਆਉਂਦਾ ਹੈ, ਇਕੱਲੇ ਉਹਨਾਂ ਦਿਨਾਂ ਦੇ ਵਿੱਚ ਹੀ ਨਹੀਂ, ਆਮ ਦਿਨਾਂ ਦੇ ਵਿੱਚ ਵੀ ਇੱਥੇ ਆਉਣਾ ਚਾਹੀਦਾ। ਜਿੱਦਣ ਸਿਆਸਤਦਾਨ ਆਉਂਦੇ ਨੇ ਉਦਣ ਉਹਨਾਂ ਦੇ ਨਾਲ ਬਹੁਤ ਸਾਰੇ ਲੋਕ ਆ ਜਾਂਦੇ ਨੇ, ਉਹਨਾਂ ਦੇ ਸੱਜੇ ਖੱਬੇ ਪਾਸੇ ਵਾਲੇ ਦੇ ਲੋਕ ਆ ਜਾਂਦੇ ਨੇ, ਪਰ ਆਮ ਦਿਨਾਂ ਦੇ ਵਿੱਚ ਵੀ ਜੇ ਇੱਥੇ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਸਕੂਲਾਂ ਦੇ ਟੂਰ ਲੈ ਕੇ ਆਈਏ, ਤਾਂ ਸ਼ਾਇਦ ਇੱਕ ਦੂਸਰੇ ਦੇ ਪ੍ਰਤੀ ਜਿਹੜੀਆਂ ਸਾਡੀਆਂ ਨਫ਼ਰਤਾਂ ਨੇ ਉਹ ਸੱਜੇ ਖੱਬੇ ਹੋ ਸਕਦੀਆਂ। ਪਹਿਲਾਂ ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜਿਹੜੇ ਸਾਡੇ ਆਜ਼ਾਦੀ ਪਰਵਾਨੇ, ਆਜ਼ਾਦੀ ਘੁਲਾਟੀਏ ਸਾਡੇ ਸ਼ਹੀਦ ਜਿਹੜੇ ਨੇ, ਉਹਨਾਂ ਦੀ ਸਮਾਧ ਨੂੰ ਦੇਖਿਆ। ਉਹਨਾਂ ਦੀ ਸਮਾਧ ਦੇ ਬਿਲਕੁਲ ਇੱਕ ਕੋਨੇ ਦੇ ਵਿੱਚ ਤੁਹਾਨੂੰ ਹੁਸੈਨੀਵਾਲਾ ਦੇ ਵਿੱਚ ਇਸ ਸਮਾਰਕ ਦੇ ਉੱਤੇ ਵੜਦਿਆਂ ਹੀ ਇਮਾਰਤ ਕੇਸਰ ਹਿੰਦ ਜਿਹੜੀ ਉਹ ਨਜ਼ਰ ਆਏਗੀ। ਉਹਦੇ ਵਿੱਚ ਉੱਨੀ ਸੌ ਪੈਂਹਠ ਤੇ ਇਕਹੱਤਰ ਦੀਆਂ ਜੰਗਾਂ ਦੌਰਾਨ ਭਾਰਤੀ ਫੌਜ ਦੇ ਜਵਾਨਾਂ ਨੇ ਜਿਹੜੀ ਬਹਾਦਰੀ ਦਿਖਾਈ ਸੀ, ਉਹਦੇ ਬਾਰੇ ਦਰਜ ਕੀਤਾ ਗਿਆ। ਤੇ ਨਾਲ ਹੀ ਉਹਦੇ ਇਧਰਲੇ ਪਾਸੇ ਸੱਜੇ ਹੱਥ ਇੱਕ ਹੋਰ ਬੋਰਡ ਲੱਗਾ ਹੋਇਆ, ਅਨੋਖੀ ਰੇਲ ਯਾਤਰਾ, ਤੇ ਉਹਦੇ ਵਿੱਚ ਲਿਖਿਆ ਹੋਇਆ ਹੈ ਵਰਚੁਅਲ ਰੇਲ ਯਾਤਰਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਪਿਸ਼ਾਵਰ ਤੋਂ ਫਿਰੋਜ਼ਪੁਰ ਵਿਚਕਾਰ ਰੇਲ ਯਾਤਰਾ ਨਾਲ ਸੰਬੰਧਿਤ ਹੈ। ਇਸ ਵਿੱਚ ਦੋਹਾਂ ਸ਼ਹਿਰਾਂ ਵਿਚਾਲੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਇਤਿਹਾਸ, ਸੱਭਿਆਚਾਰ ਦੀ ਜਾਣਕਾਰੀ ਮਿਲਦੀ ਹੈ। ਇਹ ਰੇਲ ਕੋਚ ਵਿੱਚ ਤੁਸੀਂ ਵਰਚੁਅਲ ਯਾਤਰਾ ਰਾਹੀਂ ਉਸ ਸਮੇਂ ਦੀ ਅਸਲ ਯਾਤਰਾ ਦਾ ਅਨੁਭਵ ਕਰ ਸਕਦੇ ਹੋ। ਹੁਣ ਮੈਂ ਇਹ ਜ਼ਰੂਰ ਦੱਸਦਾ, ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਇਹ ਵਪਾਰ ਦਾ ਬਹੁਤ ਵੱਡਾ ਕੇਂਦਰ ਸੀ, ਸਿੰਚਾਈ ਵਿਭਾਗ ਦੀ ਵਰਕਸ਼ਾਪ ਦੇ ਕਰਕੇ ਤਾਂ ਫੇਮਸ ਸੀ, ਸੈਂਕੜੇ ਲੋਕ ਰੋਜ਼ ਇੱਥੇ ਕੰਮ ਕਰਨ ਆਉਂਦੇ ਸੀ, ਪਰ ਵਪਾਰ ਦਾ ਕੇਂਦਰ ਸੀ। ਅਫਗਾਨਿਸਤਾਨ, ਕਿਉਂਕਿ ਪਾਕਿਸਤਾਨ ਤਾਂ ਸੀ ਨਹੀਂ, ਭਾਰਤ ਦੇ ਨਾਲ ਅਫਗਾਨਿਸਤਾਨ ਲੱਗਦਾ ਸੀ ਉਸ ਵੇਲੇ, ਉਧਰੋਂ ਸੁੱਕੇ ਮੇਵੇ ਆਉਣੇ ਆ ਜਾਂ ਹੋਰ ਕੁਛ ਆਉਣਾ, ਤੇ ਉਹਦਾ ਇੱਕ ਬਹੁਤ ਵੱਡਾ ਰੂਟ ਸੀ ਇਹ। ਤੇ ਇਸੇ ਕਰਕੇ ਜਦੋਂ ਭਾਰਤ ਤੇ ਪਾਕਿਸਤਾਨ ਬਣ ਗਿਆ, ਲੜਾਈਆਂ ਲੱਗਣ ਲੱਗ ਪਈਆਂ, ਤੇ ਉਹਦੇ ਤੋਂ ਬਾਅਦ ਇਹ ਵਪਾਰ ਬੰਦ ਹੋ ਗਿਆ। ਰੇਲਵੇ ਲਾਈਨ ਜਿਹੜੀ ਕਈ ਦਹਾਕੇ ਪਹਿਲਾਂ ਚੱਲਦੀ ਰਹੀ ਸੀ, ਅੰਗਰੇਜ਼ਾਂ ਨੇ ਚਲਾਈ ਸੀ, ਉਹ ਬੰਦ ਹੋ ਗਈ। ਪਰ ਉਹ ਕਿਵੇਂ ਚੱਲਦੀ ਸੀ, ਕਿਸ ਤਰੀਕੇ ਦਾ ਅਨੁਭਵ ਸੀ, ਉਹ ਕਿੰਨੀ ਇੰਪੋਰਟੈਂਟ ਸੀ ਇਸ ਉੱਤਰੀ ਭਾਰਤ ਦੇ ਖਿੱਤੇ ਦੇ ਲਈ, ਉਹ ਸਾਰਾ ਕੁਝ ਜਿਹੜਾ ਅਨੁਭਵ ਕਰਾਉਣ ਦੇ ਲਈ ਇਹ ਰੇਲ ਦਾ ਇੱਕ ਡੱਬਾ ਜਿਹੜਾ ਉਹ ਇੱਥੇ ਰੱਖਿਆ ਹੋਇਆ ਸੀ। ਤੇ ਉਹਦੇ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇਹ ਜਿਹੜੀ ਇਮਾਰਤ ਹੈ ਇਹਦੇ ਵਿੱਚ ਤੁਹਾਨੂੰ ਆ ਬਹੁਤ ਸਾਰੇ ਖੱਡੇ ਜਾਂ ਨਜ਼ਰ ਆਉਣਗੇ, ਇਹਦੇ ਵਿੱਚ ਗੋਲੀਆਂ ਦੇ ਨਿਸ਼ਾਨ। ਇਹ ਗੋਲਿਆਂ ਤੇ ਗੋਲੀਆਂ ਦੇ ਨਾਲ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਹੋਈ ਆ ਤੇ ਉਸ ਵੇਲੇ ਇਹ ਡੈਮੇਜ ਹੋ ਗਈ ਸੀ, ਪਰ ਇਹਨੂੰ ਉਸੇ ਤਰੀਕੇ ਰੱਖਿਆ ਗਿਆ ਤਾਂ ਜੋ ਅਸੀਂ ਉਸ ਵੇਲੇ ਦੇ ਮਾਹੌਲ ਦਾ ਜਿਹੜਾ ਉਹ ਅਹਿਸਾਸ ਕਰ ਸਕੀਏ। ਤੇ ਇਸੇ ਇਮਾਰਤ ਦੇ ਵਿੱਚ ਰੇਲ ਗੱਡੀ ਦਾ ਇਹ ਡੱਬਾ ਰੱਖਿਆ ਹੋਇਆ, ਪਰ ਜੋ ਕੁਝ ਬੋਰਡ ਦੇ ਉੱਤੇ ਲਿਖਿਆ ਹੋਇਆ ਉਹ ਇਸ ਵੇਲੇ ਚੱਲਦਾ ਨਹੀਂ। ਅਦਰਵਾਈਜ਼ ਇਹਦੇ ਵਿੱਚ ਐਲ ਈ ਡੀ ਲੱਗੀ ਹੋਈ ਸੀ, ਐਲ ਈ ਡੀ ਦੇ ਨਾਲ ਸਾਰਾ ਜਿਹੜਾ ਇਸ ਰੇਲਵੇ ਲਾਈਨ ਦਾ ਇਤਿਹਾਸ ਦੱਸਿਆ ਜਾਂਦਾ ਸੀ ਤੇ ਤੁਹਾਨੂੰ ਵਰਚੁਅਲੀ ਬਹੁਤ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਵੇਖਣ ਨੂੰ, ਮਹਿਸੂਸ ਕਰਨ ਨੂੰ ਜਿਹੜੀਆਂ ਉਹ ਮਿਲਦੀਆਂ ਸੀ, ਕਿਉਂਕਿ ਰੇਲ ਡੱਬਾ ਉਸ ਵੇਲੇ ਦਾ, ਉਸ ਵੇਲੇ ਇਸੇ ਤਰੀਕੇ ਦਾ ਰੇਲ ਡੱਬਾ ਜਿਹੜਾ ਹੁੰਦਾ ਸੀ। ਤੁਸੀਂ ਜਦੋਂ ਇਹਦੇ ਵਿੱਚ ਬੈਠਦੇ ਸੀ ਤਾਂ ਤੁਹਾਨੂੰ ਇਸ ਤਰੀਕੇ ਮਹਿਸੂਸ ਹੁੰਦਾ ਸੀ ਕਿ ਤੁਸੀਂ ਕਸੂਰ ਜਾ ਰਹੇ ਹੋ, ਤੁਸੀਂ ਪੇਸ਼ਾਵਰ ਜਾ ਰਹੇ ਹੋ, ਜਾਂ ਰੇਲਵੇ ਲਾਈਨ ਤੁਹਾਨੂੰ ਜਿਹੜੀ ਹੈ ਉਹ ਲਾਹੌਰ ਲੈ ਕੇ ਜਾਂਦੀ ਹੈ। ਸੋ ਅਹਿਸਾਸ ਤਾਂ ਵਧੀਆ ਸੀ, ਛੱਬੀ ਅਠਾਨਵੇਂ ਡੱਬੇ ਦਾ ਨੰਬਰ ਹੈ, ਪਰ ਹੁਣ ਕਈ ਸਾਲਾਂ ਤੋਂ ਇਹ ਚੀਜ਼ ਬੰਦ ਪਈ ਹੈ। ਇਹ ਵਰਚੁਅਲੀ ਅਹਿਸਾਸ ਜਿਹੜਾ ਤੁਸੀਂ ਕਰ ਸਕਦੇ ਸੀ, ਉਹ ਹੁਣ ਤੁਸੀਂ ਜਿਹੜਾ ਉਹ ਨਹੀਂ ਕਰ ਸਕਦੇ, ਕਿਉਂਕਿ ਜਿਨ੍ਹਾਂ ਨੇ ਜਿਸ ਕੰਪਨੀ ਨੂੰ ਕਹਿੰਦੇ ਆ, ਜਿਹੜੇ ਇੱਥੇ ਕਰਮਚਾਰੀ ਸੀ, ਬੜਾ ਚੰਗਾ ਵਿਵਹਾਰ ਇੱਥੇ ਦੇ ਕਰਮਚਾਰੀਆਂ ਦਾ, ਐਸੀ ਗੱਲ ਕੋਈ ਨਹੀਂ, ਪਰ ਉਹ ਕਹਿੰਦੇ ਕਿ ਇਹਨੂੰ ਟੈਕਨੀਕਲ ਸਮੱਸਿਆ ਆ ਗਈ। ਉਹਦੇ ਤੋਂ ਬਾਅਦ ਜਿਨ੍ਹਾਂ ਜਿਹੜੀ ਕੰਪਨੀ ਨੇ ਠੀਕ ਕਰਨਾ ਸੀ, ਹੁਣ ਉਹ ਠੇਕਾ ਰੀਨਿਊ ਨਹੀਂ ਹੋਇਆ ਜਾਂ ਉਹ ਕੰਪਨੀ ਠੀਕ ਨਹੀਂ ਕਰਦੀ। ਪਰ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ, ਇਮਾਰਤ ਸਹੇਜ ਕੇ ਰੱਖੀ ਜਾਵੇ, ਕਿਉਂਕਿ ਹੌਲੀ ਹੌਲੀ ਚੇਤਾ ਭੁੱਲ ਜਾਣਾ, ਕਿਉਂਕਿ ਸਾਨੂੰ ਤਾਂ ਪਿਸ਼ਾਵਰ ਐਂ ਲੱਗਦਾ ਨਾ ਕਿ ਬਹੁਤ ਦੂਰ ਦੀ ਘੋਡੀ ਕੋਈ, ਪਰ ਕਦੇ ਰੇਲਵੇ ਰੂਟ ਹੁੰਦਾ ਸੀ ਪਿਸ਼ਾਵਰ ਤੋਂ ਇੱਥੇ ਤੱਕ ਦਾ। ਸੋ ਇਹ ਰੇਲਵੇ ਡੱਬਾ, ਇਹਦੇ ਵਿੱਚ ਸਾਰੀ ਸਹੂਲਤ ਮੌਜੂਦ ਸੀ, ਜਿਹਦੇ ਨਾਲ ਉਹ ਪੁਰਾਣੀ ਹਿਸਟਰੀ ਜਿਹੜੀ ਹੈ ਵਰਚੁਅਲੀ ਸਾਨੂੰ ਦਿਖਾਈ ਜਾਂਦੀ ਸੀ। ਪਰ ਇਹ ਕੰਮ ਇੱਥੇ ਬੰਦ ਪਿਆ ਇਸ ਵੇਲੇ ਹੁਸੈਨੀ ਵਾਲਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੇ ਸਮਾਰਕ ਦੇ ਉੱਤੇ। ਤੇ ਤੁਸੀਂ ਇਹ ਜਿਹੜੀ ਇਮਾਰਤ ਦੇ ਵਿੱਚ ਇਹ ਡੱਬਾ ਰੱਖਿਆ ਗਿਆ, ਕਿਉਂਕਿ ਇਹਨੂੰ ਚਲਾਉਣ ਦੀ ਮੰਗ ਜ਼ਰੂਰੀ ਹੈ ਕਿ ਸਰਕਾਰ ਜਿੰਨੀ ਛੇਤੀ ਹੋ ਸਕਦਾ ਇਧਰਲੇ ਪਾਸੇ ਚਾਹੇ ਗ੍ਰਾਂਟ ਜਾਰੀ ਕਰੇ, ਜੇ ਕੋਈ ਟੈਕਨੀਕਲੀ ਕੋਈ ਸਮੱਸਿਆ ਉਹਨੂੰ ਦੂਰ ਕਰੇ, ਜੇ ਕੋਈ ਕਾਗਜ਼ੀ ਪੱਤਰੀ ਫਾਈਲਾਂ ਦਾ ਢਿੱਡ ਭਰਨ ਦੀ ਲੋੜ ਹੈ ਤੇ ਉਹਨੂੰ ਭਰ ਦਿਓ, ਪਰ ਜੇ ਇੱਥੇ ਕੋਈ ਆਵੇ ਤਾਂ ਉਹਨੂੰ ਘੱਟੋ ਘੱਟ ਇਹ ਅਹਿਸਾਸ ਜ਼ਰੂਰ ਹੋਵੇ। ਸੋ ਇਹ ਉਹ ਜੰਗ ਜਿਹੜੀ ਕਦੇ ਵੀ ਨਹੀਂ ਲੱਗਣੀ ਚਾਹੀਦੀ, ਇਹ ਉਹਦੇ ਨਿਸ਼ਾਨ ਨੇ ਇਧਰਲੇ ਪਾਸੇ, ਉਹ ਗੋਲੀਆਂ ਦੇ ਨਾਲ, ਕਿਉਂਕਿ ਉਦੋਂ ਭਾਰਤ ਤੇ ਪਾਕਿਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਲੜਾਈਆਂ ਸਿਆਸੀ ਹੁੰਦੀਆਂ, ਭੁਗਤਣੀਆਂ ਲੋਕਾਂ ਨੂੰ ਪੈਂਦੀਆਂ। ਸੋ ਇਹ ਇੱਕ ਇਮਾਰਤ ਰੱਖੀ ਗਈ ਹੈ, ਪਰ ਬਹੁਤ ਸਾਰੇ ਲੋਕਾਂ ਦੇ ਘਰ ਉਸ ਲੜਾਈ ਦੇ ਵਿੱਚ ਢਹਿ ਗਏ ਹੋਣੇ ਆ, ਬਹੁਤ ਸਾਰੇ ਨੁਕਸਾਨ ਹੋਏ ਹੋਣੇ ਆ, ਕਾਰੋਬਾਰ ਤਬਾਹ ਹੋ ਗਏ ਹੋਣੇ ਆ। ਸੋ ਉਸ ਨਿਸ਼ਾਨ ਨੂੰ ਜਿਹੜਾ ਇਹ ਆਪਾਂ ਚੇਤੇ ਰੱਖੀਏ ਕਿ ਭਵਿੱਖ ਦੇ ਵਿੱਚ ਜੰਗ ਤੇ ਯੁੱਧ ਜਿਹੜੇ ਨਾ ਹੋਣ। ਹੁਣ ਆਪਾਂ ਇਦਾਂ ਹੀ ਤੁਰਦੇ ਤੁਰਦੇ ਉਧਰਲੇ ਪਾਸੇ ਵੀ ਚੱਲਦੇ ਹਾਂ। ਆਜੋ ਜੀ, ਆਜੋ ਸੰਧੂ ਸਾਹਿਬ, ਨਾਲ ਆਜੋ, ਤੁਸੀਂ ਵੀ ਆਜੋ ਦੀਪੂ ਜੀ। ਇਧਰਲੇ ਪਾਸੇ ਇੱਕ ਲਾਈਟ ਐਂਡ ਸਾਊਂਡ ਸ਼ੋਅ ਵੀ ਹੁੰਦਾ ਸੀ, ਕਿਉਂਕਿ ਜਦੋਂ ਇਹ ਸਮਾਰਕ ਬਣਾਇਆ ਗਿਆ ਸੀ ਤੇ ਉਦੋਂ ਇਹ ਅਹਿਸਾਸ ਕੀਤਾ ਗਿਆ ਸੀ ਕਿ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਾਲੋਂ ਨਾਲ ਜਿਹੜੀਆਂ ਉਤਰਨੀਆਂ ਚਾਹੀਦੀਆਂ। ਹੁਣ ਇਧਰਲੇ ਪਾਸੇ ਜੇ ਅਸੀਂ ਸਮਾਰਕ ਦੇ ਅੰਦਰ ਵੜ ਕੇ ਸੱਜੇ ਪਾਸੇ ਨੂੰ ਜਾਵਾਂਗੇ ਤਾਂ ਇੱਕ ਤੁਹਾਨੂੰ ਖੁੱਲ੍ਹਾ ਡੁੱਲਾ ਮੈਦਾਨ ਜਿਹੜਾ ਉਹ ਨਜ਼ਰ ਆਏਗਾ, ਤੇ ਉਸ ਖੁੱਲ੍ਹੇ ਡੁੱਲੇ ਮੈਦਾਨ ਦੇ ਵਿੱਚ ਤੁਹਾਨੂੰ ਇੱਕ ਤਰ੍ਹਾਂ ਦੇ ਨਾਲ ਓਪਨ ਏਅਰ ਥੀਏਟਰ ਦਾ ਜਿਹੜਾ ਉਹ ਮੌਜ ਜਿਹੜੀ ਨਜ਼ਰ ਆ ਸਕਦੀ ਹੈ। ਉਹ ਵੱਖਰੀ ਗੱਲ ਹੈ ਕਿ ਆਹ ਚੀਜ਼ਾਂ ਜਿਹੜੀਆਂ ਆ ਇੱਧਰ ਦਿਖਾ ਦਿਓ ਜੀ, ਆਹ ਇੱਕ ਪੈਕਟ ਕਿਸੇ ਸੱਜਣ ਨੇ ਸੁੱਟਿਆ, ਮੈਨੂੰ ਨਹੀਂ ਪਤਾ ਇਹ ਕੌਣ ਆਇਆ ਹੋਣਾ। ਇਹ ਚੀਜ਼ ਖਾਣ ਵਾਲੀ ਹੈ ਨਹੀਂ ਭਾਈ, ਤੇ ਜੇ ਖਾ ਵੀ ਲਈ ਹੈ ਤਾਂ ਪੈਕਟ ਸਿੱਟਣ ਵਾਲਾ ਹੈ ਨਹੀਂ। ਘੱਟੋ ਘੱਟ ਇਹਨਾਂ ਥਾਵਾਂ ਦੇ ਉੱਤੇ ਆ ਕੇ ਤਾਂ ਸਾਨੂੰ ਸੰਗ ਸ਼ਰਮ ਮਾੜੀ ਮੋਟੀ ਜਿਹੜੀ ਉਹ ਕਰ ਹੀ ਲੈਣੀ ਚਾਹੀਦੀ ਹੈ। ਹੁਣ ਜਾਣ ਲੱਗੇ ਅਸੀਂ ਚੱਕ ਜਾਂਗੇ, ਇਹ ਨਾ ਸੋਚਿਓ ਕਿ ਅਸੀਂ ਉਹਨੂੰ ਚੱਕਿਆ ਨਹੀਂ, ਮੈਂ ਸਿਰਫ ਤੁਹਾਨੂੰ ਪਹਿਲਾਂ ਦਿਖਾਉਣਾ ਚਾਹੁੰਦਾ ਸੀ। ਸੋ ਇੱਥੋਂ ਜਦੋਂ ਬਾਹਰ ਨਿਕਲਦੇ ਹਾਂ, ਪਹਿਲਾਂ ਤੇ ਇਹੀ ਜਿੱਥੇ ਰੇਲਵੇ ਡੱਬਾ ਜਿਹੜਾ ਰੱਖਿਆ ਹੋਇਆ ਉਹਦੀ ਇਮਾਰਤ ਦਾ ਬਾਹਰਲਾ ਹਿੱਸਾ ਜਿਹੜਾ ਉਹ ਤੁਸੀਂ ਦੇਖ ਲਓ। ਇੱਥੇ ਵੀ ਉਹ ਗੋਲੀਆਂ ਜਿਹੜੀਆਂ ਉਹਨਾਂ ਦੇ ਨਿਸ਼ਾਨ ਲੱਗੇ ਹੋਏ ਨੇ ਭਾਰਤ ਤੇ ਪਾਕਿਸਤਾਨ ਦੀ ਲੜਾਈ ਦੇ, ਕਿਉਂਕਿ ਅਸੀਂ ਬਿਲਕੁਲ ਬਾਰਡਰ ਦੇ ਉੱਤੇ ਹਾਂ, ਐਨ ਬਾਰਡਰ ਦੇ ਉੱਤੇ, ਇੱਥੋਂ ਕੁਝ ਫੁੱਟ ਦੂਰ ਹੀ ਜਿਹੜਾ ਉਹ ਪਾਕਿਸਤਾਨ ਸਟਾਰਟ ਹੋ ਜਾਂਦਾ। ਤੇ ਜੇ ਤੁਸੀਂ ਇਧਰਲੇ ਪਾਸੇ ਆ ਕੇ ਦੇਖੋ, ਇੱਥੇ ਲਾਈਟ ਐਂਡ ਸਾਊਂਡ ਸ਼ੋਅ ਹੁੰਦਾ ਸੀ ਤਕਰੀਬਨ ਅਠੱਤੀ ਚਾਲੀ ਮਿੰਟ ਦਾ ਰੋਜ਼ ਸ਼ਾਮ ਨੂੰ। ਔਰ ਸਾਹਮਣੇ ਪੌੜੀਆਂ ਦੇ ਉੱਤੇ ਸਾਰੇ ਸੱਜਣ ਜਿਹੜੇ ਉਹ ਬੈਠ ਜਾਂਦੇ ਸੀ, ਤੇ ਕਾਫੀ ਖਰਚ ਵੀ ਜਿਹੜਾ ਸਰਕਾਰ ਨੇ ਕੀਤਾ ਸੀ। ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਸੰਬੰਧਿਤ ਬੜਾ ਮਜ਼ਬੂਤ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਸੀ, ਉਹਨਾਂ ਦੀ ਜੀਵਨ ਨੂੰ ਦੇਖਣ ਦਾ, ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦੇ ਯੋਗਦਾਨ ਨੂੰ ਦੇਖਣ ਦਾ। ਪਰ ਇਹ ਵੀ ਹੁਣ ਕੁਝ ਕਾਰਨਾਂ ਦੇ ਕਰਕੇ ਪਿਛਲੇ ਕਈ ਸਾਲਾਂ ਤੋਂ ਬੰਦ ਪਿਆ। ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਲੋਕ ਇੱਥੇ ਰਿਟਰੀਟ ਸੈਰਾਮਨੀ ਜਿਹੜਾ ਉਹ ਦੇਖਣ ਆਉਂਦੇ ਆ, ਜਿਸ ਤਰੀਕੇ ਬਾਘਾ ਬਾਰਡਰ ਦੇ ਉੱਤੇ ਰਿਟਰੀਟ ਸੈਰਾਮਨੀ ਹੁੰਦੀ ਹੈ, ਇੱਥੇ ਹੁਸੈਨੀਵਾਲਾ ਤੇ ਵੀ ਹੁੰਦੀ ਹੈ। ਲੋਕ ਉਹਨੂੰ ਤਾਂ ਦੇਖਣ ਆਉਂਦੇ ਆ, ਪਰ ਨਾਲ ਦੀ ਨਾਲ ਜੇ ਉਹ ਅਠੱਤੀ ਚਾਲੀ ਮਿੰਟ ਇਸ ਸਮਾਰਕ ਦੇ ਉੱਤੇ ਬੈਠ ਕੇ ਆਇਆ ਕਰਨਗੇ ਤੇ ਉਹਨਾਂ ਨੂੰ ਜੇ ਅਠੱਤੀ ਚਾਲੀ ਮਿੰਟ ਦੀ ਉਹ ਡਾਕੂਮੈਂਟਰੀ, ਉਹ ਜਿਹੜੀ ਲਾਈਟ ਐਂਡ ਸਾਊਂਡ ਸ਼ੋਅ ਦੇ ਰਾਹੀਂ ਬਿਹਤਰ ਤਰੀਕੇ ਦੇ ਨਾਲ ਕੁਝ ਇਤਿਹਾਸ ਰੂਪਮਾਨ ਕੀਤਾ ਜਾ ਸਕੇ ਤੇ ਉਹਦੇ ਨਾਲ ਦੀ ਰੀਸ ਜਿਹੜੀ ਕੋਈ ਨਹੀਂ ਹੋਣੀ। ਢਾਂਚਾ ਬਣਿਆ ਪਿਆ, ਸਿਰਫ ਥੋੜ੍ਹੀ ਜਿਹੀ ਸਾਫ਼ ਸਫਾਈ ਤੇ ਜਿੱਥੇ ਕਿਤੇ ਟੈਕਨੀਕਲੀ ਘਾਟਾਂ ਨੇ ਉਹ ਦੂਰ ਕਰਨ ਦੀ ਲੋੜ ਹੈ। ਮੇਰੇ ਨਾਲ ਮੇਰੇ ਦੋ ਸਾਥੀ ਵੀ ਨੇ। ਸੁਖਬੀਰ ਭਾਜੀ ਇੱਧਰਲੇ ਪਾਸੇ ਆਓ। ਸਰਦਾਰ ਸੁਖਬੀਰ ਸਿੰਘ ਸੰਧੂ ਫਰੀਦਕੋਟ ਤੋਂ ਨੇ, ਅਸੀਂ ਵਿਦੇਸ਼ ਦੇ ਵਿੱਚ ਵੀ ਇਕੱਠੇ ਆਉਂਦੇ ਜਾਂਦੇ ਹਾਂ। ਸੁਖਬੀਰ ਭਾਜੀ, ਮੈਂ ਦੀਪੂ ਜੀ ਇੱਧਰ ਆਓ ਤੁਸੀਂ ਵੀ। ਮੈਂ ਇੱਕ ਬੇਨਤੀ, ਕਿਉਂਕਿ ਅਸੀਂ ਇਕੱਠੇ ਆਏ, ਮੈਨੂੰ ਸੀ ਵੀ ਗੱਲ ਜ਼ਰੂਰ ਕਰ ਲਈਏ। ਮੈਂ ਜ਼ਰੂਰ ਇਮਾਨਦਾਰੀ ਨਾਲ ਪੁੱਛਣਾ ਚਾਹੁੰਦਾ ਕਿ ਜਿਸ ਤਰੀਕੇ ਦਾ ਇਤਿਹਾਸ ਹੈ ਇਸ ਧਰਤੀ ਦਾ, ਬਟੁਕੇਸ਼ਵਰ ਦੱਤ ਹੋਰਾਂ ਦੀ ਗੱਲ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੇ ਮਾਤਾ ਜੀ ਦੀ ਗੱਲ, ਜਿਸ ਤਰੀਕੇ ਭਾਰਤ ਨੇ ਇਲਾਕਾ ਵਾਪਸ ਲਿਆ, ਕੀ Punjab ਦੇ ਤੁਹਾਨੂੰ ਲੱਗਦਾ ਕਿ ਜਿਹੜੇ ਅਸੀਂ ਸਧਾਰਨ ਪਰਿਵਾਰਾਂ ਦੇ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਦਾ ਪਤਾ?
ਨਹੀਂ ਜੀ, ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਜਿਵੇਂ ਕਿ ਮੈਂ ਆਪਦੀ ਗੱਲ ਕਰਾਂ ਤੇ ਮੈਂ ਫਰੀਦਕੋਟ ਤੋਂ ਹੈਗਾ ਅਤੇ ਸਾਡੇ ਤੋਂ ਮੈਨੂੰ ਲੱਗਦਾ ਵੀ ਪੌਣੇ ਕੁ ਘੰਟੇ ਦੀ ਵਾਟ ਹੀ ਆ ਅਤੇ ਮੈਂ ਚਾਰ ਕੁ ਵਾਰੀ ਆਇਆ ਅਤੇ ਉਹਦੇ 'ਚ ਜਿਹੜੀਆਂ ਗੱਲਾਂ ਅੱਜ ਆਪਾਂ ਡਿਸਕਸ ਕੀਤੀਆਂ, ਉਹ 'ਚ ਬਹੁਤ ਸਾਰੀਆਂ ਗੱਲਾਂ ਮੇਰੇ ਲਈ ਵੀ ਓਹਲੇ ਸੀਗੀਆਂ।
ਜੀ, ਜੀ ਬਿਲਕੁਲ ਠੀਕ ਹੈ ਜੀ। ਜੀ।
ਅਤੇ ਅਸਲ 'ਚ ਇਹ ਚੀਜ਼ ਨਾ ਸਕੂਲਾਂ 'ਚ ਸ਼ੁਰੂ ਹੋਣੀ ਚਾਹੀਦੀ ਹੈ ਜੀ, ਜਿਹੜੀ ਮੇਨ ਆ।
ਜੀ
ਜਿਵੇਂ ਮੰਨ ਲਓ ਵੀ ਆਪਾਂ ਚਾਹੁੰਦੇ ਹਾਂ ਵੀ ਜਦੋਂ ਵੱਡੇ ਹੋ ਜਾਂਦੇ ਉਦੋਂ ਬਾਅਦ 'ਚੋਂ ਬੰਦਾ ਜ਼ਿੰਮੇਵਾਰੀਆਂ ਹੋਰ ਪੈ ਜਾਂਦੀਆਂ, ਤੁਰਿਆ ਜਾਂਦਾ। ਸਕੂਲ ਤੋਂ ਹੀ ਰੀਤੀ ਰਿਵਾਜ਼ ਜਿਹੜਾ ਇਤਿਹਾਸ ਪੜ੍ਹਾਉਂਦੇ ਆ ਉਹਨੂੰ ਦਿਖਾਉਣਾ ਵੀ ਚਾਹੀਦਾ, ਖਾਸ ਕਰਕੇ ਜਿਹੜਾ ਆਪਣੇ ਨੇੜੇ ਆ, ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਜੀ। ਮੈਨੂੰ ਸੰਧੂ ਸਾਹਿਬ ਕਦੇ ਕਦੇ ਇਹ ਵੀ ਲੱਗਦਾ ਹੁੰਦਾ ਕਿ ਜਦੋਂ ਮੈਂ ਸਰਕਾਰੀ ਸਕੂਲ 'ਚ ਪੜ੍ਹਦਾ ਸੀ, ਸਾਨੂੰ ਇੱਕ ਦਿਨ ਦਾ ਟ੍ਰਿਪ ਜਿਹੜਾ ਉਹ ਚੰਡੀਗੜ੍ਹ ਦਾ ਦਿਖਾਉਂਦੇ, ਲੇਖ ਲਿਖਾਉਂਦੇ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਸੁਖਨਾ ਲੇਕ ਹੈ, ਉੱਥੇ ਰੋਜ਼ ਗਾਰਡਨ ਹੈ, ਉੱਥੇ ਰੌਕ ਗਾਰਡਨ ਹੈ। ਜੇ ਸ਼ਾਇਦ ਹੁਸੈਨੀ ਵਾਲਾ ਜਾਂ ਬਾਬਾ ਸੋਹਣ ਸਿੰਘ ਭਕਨਾ ਦਾ ਪਿੰਡ ਜਾਂ ਖਟਕੜ ਕਲਾਂ ਜਾਂ ਕਰਤਾਰ ਸਿੰਘ ਸਰਾਭਾ ਸਾਹਿਬ ਦਾ ਪਿੰਡ ਦੱਸਦੇ ਤਾਂ ਸ਼ਾਇਦ ਸਾਨੂੰ ਓਨਾ ਹੀ ਚੇਤੇ ਹੁੰਦਾ ਜਿੰਨਾ ਚੰਡੀਗੜ੍ਹ ਚੇਤੇ ਆ।
ਜਮਾਂ ਸਹੀ ਗੱਲ ਆ ਜੀ, ਇਹ ਬਿਲਕੁਲ ਸੋਚਣ ਵਾਲੀ ਗੱਲ ਆ ਵੀ ਆਪਾਂ ਜਿਹੜੀ ਚੀਜ਼ ਨਹੀਂ ਵੀ ਚਾਹੀਦੀ ਨਾ, ਉਹ ਬੱਚੇ ਦੇ ਉੱਤੇ ਬੋਝ ਪੈ ਰਿਹਾ। ਜਿਹੜੀ ਚਾਹੀਦੀ ਆ, ਕਿਉਂਕਿ ਸਾਡੇ 'ਤੇ ਜਜ਼ਬਾ ਹੀ ਤਾਂ ਆਉਣਾ ਨਾ ਜੀ, ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਕੋਈ ਸੁਧਾਰ ਕਰੀਏ ਕਿਸੇ ਮੁਲਕ ਦਾ, ਕਿਉਂਕਿ ਮੈਨੂੰ ਲੱਗਦਾ ਵੀ ਹੁਣ ਸਾਰੀ ਪੀੜ੍ਹੀ ਇਹ ਚਾਹੁੰਦੀ ਹੈ ਵੀ Punjab ਦਾ ਬਹੁਤ ਵਧੀਆ ਸੁਧਾਰ ਹੋਵੇ।
ਜੀ
ਸੁਧਾਰ ਤਾਂ ਹੀ ਹੋਊਗਾ ਜੇ ਉਹਨਾਂ ਨੂੰ ਇਤਿਹਾਸ ਪਤਾ ਹੋਊਗਾ।
ਹੂੰ
ਜੇ ਹੁਣ ਆਪਣੇ ਪਿਓ ਦਾਦਿਆਂ ਨੂੰ ਪਤਾ, ਸਾਰਿਆਂ ਨੂੰ ਪਤਾ, ਤਾਂ ਉਹ ਉਸ ਹਿਸਾਬ ਨਾਲ ਆਪਦੇ ਜਿੰਦਾ ਰੱਖਿਆ, ਪਰ ਹੌਲੀ ਹੌਲੀ ਇਹ ਚੀਜ਼ਾਂ ਘਟਦੀਆਂ ਜਾਂਦੀਆਂ। ਚਲੋ ਬਹੁਤ ਵਧੀਆ ਤੁਸੀਂ ਉਪਰਾਲਾ ਕਰਦੇ ਹੋ ਹਰ ਵਾਰੀ ਬਈ, ਅਤੇ ਮੈਂ ਤੁਹਾਨੂੰ ਇਹ ਵੀ ਕਿਹਾ ਵੀ ਥੋੜ੍ਹੇ ਥੋੜ੍ਹੇ ਚਿਰ ਬਾਅਦ ਇਹ ਚੀਜ਼ ਚਲਾਉਂਦੇ ਰਹਿਣਾ ਚਾਹੀਦਾ, ਤਾਂ ਕਿ ਬੱਚਿਆਂ ਨੂੰ ਪਤਾ ਚੱਲਦਾ ਰਹੇ, ਉਹਨਾਂ ਦੇ ਪੇਰੈਂਟਸ ਨੂੰ ਪਤਾ ਚੱਲਦਾ ਰਹੇ, ਕਿਉਂਕਿ ਇੰਨਾ ਵੀ ਆਪਾਂ ਆਪਦੀਆਂ ਜ਼ਿੰਮੇਵਾਰੀਆਂ 'ਚ ਖੁੱਭੀਏ ਨਾ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡ ਦਈਏ ਅਤੇ ਜਿਹੜੀਆਂ ਮਟੀਰੀਅਲਿਸਟਿਕ ਚੀਜ਼ਾਂ ਹੈਗੀਆਂ, ਜਿਵੇਂ ਮੰਨ ਲਓ ਕੱਪੜਿਆਂ ਦੇ ਪਿੱਛੇ ਪੈ ਗਏ, ਗੱਡੀਆਂ ਦੇ ਪਿੱਛੇ ਲੈ ਗਏ, ਜੇ ਵੀਹ ਵੀਹ ਪੱਚੀ ਪੱਚੀ ਲੱਖ ਦੀਆਂ ਗੱਡੀਆਂ ਲਈ ਜਾਂਦੇ ਹਾਂ ਅਤੇ ਜੇ ਉਹ ਗੱਡੀਆਂ ਇੱਥੋਂ ਤੱਕ ਪਹੁੰਚੀਆਂ ਹੀ ਨਾ, ਤਾਂ ਆਪਾਂ ਕਰਨੀਆਂ ਕੀ ਆ ਬਾਈ।
ਜੀ ਪਿੱਛੇ ਜੀ ਕਰਨੀ ਹੈ ਕੀ ਹੈ, ਬਿਲਕੁਲ ਠੀਕ ਹੈ। ਦੀਪੂ ਜੀ ਤੁਸੀਂ ਵੀ ਆਓ ਇੱਧਰ, ਕੀ ਹਾਲ ਨੇ?
ਬਹੁਤ ਵਧੀਆ ਜੀ।
ਅੱਛਾ, ਜੇ ਕੋਈ ਰਿਸ਼ਤੇਦਾਰ ਤੁਹਾਡਾ ਬਾਹਰੋਂ ਆਇਆ, ਜੇ ਕੋਈ ਸੱਜਣ ਮਿੱਤਰ ਮੰਨ ਲਓ ਚਾਰ ਘੰਟੇ ਦਾ ਸਫ਼ਰ ਕਰਕੇ ਆਇਆ, ਉਹਨੂੰ ਇੱਥੇ ਲੈ ਕੇ ਆਇਓ, ਪੱਕੀ ਗੱਲ ਹੈ?
ਹਾਂਜੀ। ਜ਼ਰੂਰ ਜ਼ਰੂਰ ਲੈ ਕੇ ਆਵਾਂਗੇ ਜੀ, ਪੱਕੀ ਗੱਲ, ਵਾਅਦਾ ਤੁਹਾਡੇ ਨਾਲ।
ਹਾਂਜੀ, ਕਿਉਂਕਿ ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਵੀ ਕੋਈ ਚੀਜ਼ਾਂ ਨਵੀਆਂ ਪਤਾ ਲੱਗੀਆਂ ਹੋਣਗੀਆਂ।
ਹੂੰ। ਹਾਂਜੀ ਹਾਂਜੀ।
ਠੀਕ ਹੈ ਜੀ,
ਮੈਂ ਬਹੁਤ ਨਿੱਕਾ ਹੁੰਦਾ ਆਇਆ ਸੀ ਇੱਥੇ ਅਤੇ ਉਹ ਤੋਂ ਬਾਅਦ ਅੱਜ ਆਇਆ ਤੁਹਾਡੇ ਨਾਲ।
ਠੀਕ ਹੈ ਜੀ। ਅੱਜ ਹੁਣ ਮੈਂ ਤੁਹਾਡੀ ਕੰਟੀਨਿਊਟੀ ਦੇਖਣੀ ਇੱਥੇ, ਸਾਲ 'ਚ ਇੱਕ ਵਾਰੀ ਗੇੜਾ ਮਾਰ ਲਿਓ।
ਪੱਕਾ ਆਵਾਂਗੇ, ਹਾਂ।
ਠੀਕ ਹੈ ਜੀ, ਚਲੋ ਸੰਧੂ ਸਾਹਿਬ ਠੀਕ ਹੈ ਜੀ।
ਪੱ।
ਮੈਨੂੰ ਐਂ ਲੱਗਦਾ ਸਾਫ਼ ਸਫਾਈ ਚੰਗੀ ਹੈ, ਘਾਹ ਵੀ ਇਧਰਲੇ ਪਾਸੇ ਮੇਨਟੇਨ ਕੀਤਾ ਪਾਰਕ ਦੇ ਵਿੱਚ, ਤੇ ਸਾਫ਼ ਸਫਾਈ ਦੇ ਵਿੱਚ ਵੀ ਕੋਈ ਦੁਚਿੱਤੀ ਵਾਲੀ ਗੱਲ ਨਹੀਂ, ਜੇ ਆਉਣਗੇ ਨਿਰਾਸ਼ ਨਹੀਂ ਹੋਣਗੇ ਲੋਕ।
ਹਾਂਜੀ ਹਾਂਜੀ, ਮੇਨਟੇਨ ਕੀਤਾ ਹੋਇਆ। ਹਾਂਜੀ, ਇਹਦੇ 'ਚ ਇਹ ਆ ਵੀ ਜੇ ਲੋਕੀ ਆਉਂਦੇ ਰਹਿਣਗੇ ਇਦੋਂ ਜ਼ਿਆਦਾ ਹੋਰ ਵਧੀਆ ਹੋਊਗਾ, ਉਪਰਾਲਾ ਇਹ ਕਰਦੇ ਰਹਿਣਗੇ, ਕਿਉਂਕਿ ਜੇ ਆਪਾਂ ਆ ਕੇ ਇਹਨਾਂ ਨੂੰ ਕਮੀਆਂ ਦੱਸਾਂਗੇ, ਜਿਵੇਂ ਤੁਸੀਂ ਦਿਖਾਇਆ ਅਤੇ ਆਪਾਂ ਉਦੋਂ ਬਾਅਦ ਚੱਕਿਆ, ਉਦੋਂ ਬਾਅਦ 'ਚ ਮੈਂ ਉਹਨਾਂ ਨੂੰ ਕਹਿ ਕੇ ਆਇਆ, ਉਹ ਕਹਿੰਦੇ ਭਾਈ ਲੋਕੀ ਆਉਂਦੇ ਆ ਹੈ ਨਾ, ਆਪਣੀ ਜ਼ਿੰਮੇਵਾਰੀ ਬਹੁਤ ਜ਼ਿਆਦਾ ਬਣਦੀ ਆ।
ਹਾਂ ਜੀ ਜੀ, ਬਹੁਤ ਜ਼ਿਆਦਾ
ਜੇ ਗੌਰਮੈਂਟ ਨੇ ਚੀਜ਼ਾਂ ਐਫਰਟ ਕੀਤੇ ਆ, ਆਪਾਂ ਇਹਨੂੰ ਕਰਦੇ ਰਵਾਂਗੇ, ਸਾਫ਼ ਸਫਾਈ ਆਪ ਕਰਾਂਗੇ ਅਤੇ ਚੰਗਾ ਰਹੂਗਾ ਅਤੇ ਬਾਕੀ ਆਉਣਾ ਚਾਹੀਦਾ ਸਾਰਿਆਂ ਨੂੰ ਜੀ।
ਜੀ, ਬਿਲਕੁਲ ਠੀਕ ਹੈ ਜੀ।
ਠੀਕ ਹੈ।
ਸੋ ਅਸੀਂ ਕੋਈ ਕਮੀ ਨਹੀਂ ਕੱਢਦੇ, ਕੋਈ ਕਮਜ਼ੋਰੀ ਨਹੀਂ ਕੱਢਦੇ, ਬਹੁਤ ਵਧੀਆ ਬਣਾਇਆ, ਬਹੁਤ ਵਧੀਆ ਮੇਨਟੇਨ ਵੀ ਕੀਤਾ। ਬਸ ਇੱਕ ਲਾਈਟ ਐਂਡ ਸਾਊਂਡ ਸ਼ੋਅ ਚਲਾ ਦਿਓ, ਦੂਸਰਾ ਜਿਹੜਾ ਰੇਲ ਗੱਡੀ ਦਾ ਡੱਬਾ ਜਿਹੜਾ ਵਰਚੁਅਲ ਵਾਲਾ ਉਹ ਚਲਾ ਦਿਓ। ਬਹੁਤ ਕੁਝ ਇੱਥੇ ਦੇਖਣ ਵਾਲਾ। ਰੇਲ ਗੱਡੀ ਦਾ ਡੱਬਾ ਇੱਧਰਲੇ ਪਾਸੇ ਬੈਕ ਸਾਈਡ ਤੋਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ। ਜੇ ਸਰਕਾਰ ਇੰਨਾ ਕੰਮ ਕਰਦਾ, ਬਹੁਤ ਰੁਪਈਏ ਨਹੀਂ ਲੱਗਣੇ ਇਹਦੇ ਉੱਤੇ। ਅਸੀਂ ਉਮੀਦ ਕਰਦੇ ਹਾਂ ਸਕੂਲਾਂ ਦੇ ਵਿੱਚੋਂ ਜਿਹੜੇ parvasi ਆਉਂਦੇ ਆ, ਅਸੀਂ ਪ੍ਰਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਜੇ ਕਿਤੇ ਫਿਰੋਜ਼ਪੁਰ ਸਾਈਡ ਫਰੀਦਕੋਟ ਤੋਂ ਇੱਕ ਘੰਟਾ ਚਾਰ ਮਿੰਟ ਲੱਗਦੇ ਆ, ਜੇ ਤੁਸੀਂ ਫਰੀਦਕੋਟ ਪਹੁੰਚ ਸਕਦੇ ਹੋ, ਬਾਬਾ ਫਰੀਦ ਦੀ ਧਰਤੀ ਤੇ ਪਹੁੰਚ ਸਕਦੇ, ਇੱਕ ਘੰਟਾ ਅੱਗੇ ਜ਼ਰੂਰ ਆ ਜਾਇਓ, ਪਰ ਦਿਨ ਵੇਲੇ ਆਇਓ, ਕਿਉਂਕਿ ਬਾਰਡਰ ਏਰੀਆ ਦੇਰ ਰਾਤ ਤੱਕ ਇੱਥੇ ਨਹੀਂ ਮੇਰੇ ਖਿਆਲ ਕੋਈ ਰਿਸਟ੍ਰਿਕਸ਼ਨਸ ਹੋਣਗੀਆਂ। ਆ ਕੁਝ ਫੁੱਟ ਦੂਰੀ ਦੇ ਉੱਤੇ ਭਾਰਤ ਪਾਕਿਸਤਾਨ ਦਾ ਬਾਰਡਰ ਹੈ। ਸਕੂਲਾਂ ਦੇ ਵਿੱਚੋਂ ਪ੍ਰਾਈਵੇਟ ਸਕੂਲ ਨੇ, ਸਰਕਾਰੀ ਸਕੂਲ ਨੇ, ਕੋਸ਼ਿਸ਼ ਕਰੋ ਕਿ ਭਾਈ ਉਹਨਾਂ ਦੇ ਬੱਚਿਆਂ ਦਾ ਵੀ ਜੇ ਇੱਥੇ ਟੂਰ ਲਵਾ ਸਕੋ ਤਾਂ ਸ਼ਾਇਦ ਪ੍ਰੈਕਟੀਕਲੀ ਸਾਡੇ ਬੱਚੇ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਨਹੀਂ ਹੋਣਗੇ, ਜਿਹੜੇ ਸਾਡੇ ਰੀਅਲ ਹੀਰੋ ਨੇ, ਜਿਹੜੇ ਸਾਡੇ ਅਸਲੀ ਹੀਰੋ ਨੇ, ਜ਼ਮੀਨ ਦੇ ਨਾਲ ਜੁੜੇ ਹੀਰੋ ਆ, ਜਿਨ੍ਹਾਂ ਨੇ ਸੱਚੀ ਮੁੱਚੀ ਕੁਰਬਾਨੀਆਂ ਦਿੱਤੀਆਂ, ਸ਼ਾਇਦ ਉਹਨਾਂ ਦੀ ਥਾਂ ਪਾ ਕੇ ਉਹਨਾਂ ਦੇ ਭਾਵਾਂ ਦਾ ਕੁਝ ਅਹਿਸਾਸ ਕਰਕੇ ਅਸੀਂ ਜ਼ਮੀਨ ਦੇ ਨਾਲ ਜੁੜੇ ਰਹੀਏ। ਸੋ ਮੇਰੀ ਕੋਸ਼ਿਸ਼ ਸੀ, ਮੈਂ ਤੁਹਾਨੂੰ ਹੁਸੈਨੀ ਵਾਲੇ ਲੈ ਕੇ ਆਇਆ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀਆਂ ਉਮੀਦਾਂ ਦੇ ਉੱਤੇ ਘੱਟੋ ਘੱਟ ਪਾਣੀ ਨਹੀਂ ਫੇਰੋਗੇ। ਸੋ ਹੁਸੈਨੀ ਵਾਲਾ ਦੀ ਧਰਤੀ ਤੋਂ, ਸ਼ਹੀਦਾਂ ਦੀ ਧਰਤੀ ਤੋਂ ਮੈਨੂੰ parm singh ਬਾਠ ਨੂੰ ਇੱਥੇ ਹੀ ਦਿਓ ਆਗਿਆ। ਤੇ ਹਾਂ, ਜੇ ਕੋਈ ਗੱਲ, ਕੋਈ ਸ਼ਬਦ, ਕੋਈ ਸਾਲ, ਕੋਈ ਦਿਨ, ਕੋਈ ਨਾਮ ਥੋੜਾ ਬਹੁਤ ਅੱਗੇ ਪਿੱਛੇ ਕਿਹਾ ਗਿਆ ਹੋਇਆ ਤਾਂ ਮੈਨੂੰ ਜਿਹੜਾ ਮਾਫ ਜ਼ਰੂਰ ਕਰਿਓ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।